ਸਟਾਕ ਸਾਰਾ ਕਲੀਅਰ ਕਰ ਦੇਣਾ, ਪੋਚਣੀ ਨਹੀਂ ਕਿਸੇ ਦੀ ਫੱਟੀ। ਹੁਣ ਬੰਦ ਹੋਣ ਜਾ ਰਹੀ ਹੈ ਜਿਸ ਦੁਕਾਨ ਦਾ ਨਾਮ ਸੀ mame di hatti। ਸਟਾਕ ਕਹਿੰਦੇ ਸਾਰਾ ਕਲੀਅਰ ਕਰ ਦੇਣਾ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਇੰਨਾ Discount ਕਹਿੰਦੇ ਦੇ ਦੇਣਾ ਕਿ ਤੁਹਾਨੂੰ ਲੁਧਿਆਣੇ ਤੋਂ ਵੀ ਨਹੀਂ ਮਿਲਣਾ। ਤਾਂ ਸੇਲ ਨਹੀਂ ਲੱਗੀ, ਸਟਾਕ ਕਲੀਅਰ ਕਰਨ ਲੱਗਿਆ।
ਚੈੱਕ ਕਰੋ ਜੀ
ਹੂੰ
ਬੱਚੇ ਦੀ ਟੀ-ਸ਼ਰਟ ਸਾਈਜ਼
ਬੱਚੇ ਦੀਆਂ
ਹੂੰ
ਸਾਰੇ ਮਿਲ ਜਾਣਗੇ।
ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ।
ਹੂੰ
ਪ੍ਰਾਈਸ ਸਿਰਫ ਢਾਈ ਸੌ ਦੇ ਦੋ।
ਢਾਈ ਸੌ ਦੀਆਂ ਦੋ, ਮਤਲਬ ਇੱਕ ਸੌ
ਹਾਂਜੀ
ਢਾਈ ਸੌ ਦੀਆਂ ਦੋ ਪੀਸ।
ਪੱਚੀ ਦੀ ਇੱਕ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਢਾਈ ਸੌ ਦੀਆਂ ਦੋ ਆ ਜੀ।
ਬਾਜ਼ਾਰ ਸਾਢੇ ਤਿੰਨ ਸੌ ਦੀ ਆ।
ਹਾਂਜੀ, ਆ ਕੁਆਲਿਟੀ ਚੈੱਕ ਕਰੋ ਕੱਪੜੇ।
Discount ਮਤਲਬ ਸਿੱਧਾ ਸੱਤਰ ਅੱਸੀ ਪਰਸੈਂਟ ਔਰ ਰੇਟ ਵੀ ਘੱਟ।
ਹਾਂਜੀ ਹਾਂਜੀ, ਆ ਬੈਕ ਪ੍ਰਿੰਟ ਆ, ਕੁਆਲਿਟੀ ਬੈਸਟ ਆ ਸਾਰੀ ਭਾਜੀ।
ਹੂੰ
ਕੱਪੜਾ ਇਦਾਂ ਨਹੀਂ ਕਿ ਹਲਕਾ ਨਹੀਂ ਹੈਗਾ, ਸਾਰਾ ਕੱਪੜਾ ਬੈਸਟ ਆ ਭਾਜੀ।
ਮਤਲਬ ਆਪਣੇ ਬੱਚਿਆਂ ਲਈ ਤੁਸੀਂ ਸਟਾਕ ਜਮ੍ਹਾਂ ਕਰ ਸਕਦੇ ਹੋ।
ਪੰਜ ਸੌ ਰੁਪਏ ਦੇ ਦੋ ਪੀਸ,
ਢਾਈ ਸੌ ਦਾ ਇੱਕ।
ਹਾਂਜੀ
ਲਓ ਜੀ, ਕਿਆ ਬਈ, ਆਪਣੀ ਘਰ ਵਾਲੀ, ਆਪਣੀ ਗਰਲਫ੍ਰੈਂਡ, ਆਪਣੀ ਫਿਓਂਸੇ ਖੁਸ਼ ਕਰ ਦੋ।
ਢਾਈ ਸੌ ਦਾ ਜਿਹੜਾ ਮਰਜ਼ੀ ਲਓ, ਟੌਪਾਂ ਤੇ ਨਿਗਾਹ ਮਰਵਾ ਲਓ। ਹਾਂਜੀ,
ਢਾਈ ਸੌ ਦਾ ਇੱਕ ਕਹਿ ਰਹੇ, ਮਤਲਬ ਹਜ਼ਾਰ ਦੇ ਚਾਰ
ਹਾਂਜੀ ਹਾਂਜੀ, ਹਜ਼ਾਰ ਦੇ ਚਾਰ ਭਾਜੀ, ਹਜ਼ਾਰ ਦੇ ਚਾਰ।
ਲੈ ਜਾਓ। ਇੱਕ ਵਾਰੀ ਪੰਦਰਾਂ ਸੌ ਦੇ ਛੇ ਲੈ ਜਾਓ ਕਿ ਹਫ਼ਤੇ 'ਚ
ਆ ਲਓ,
ਆਹ ਲਓ Ladies T-shirt
ਬਦਲ ਬਦਲ ਕੇ ਪਾ।
ladies T shirt ਆ ਗਈ ਭਾਜੀ, ਆ ਚੈੱਕ ਕਰੋ।
ਕੀ ਬਾਤ ਹੈ। ਹਟੋ, ਇਹ ਢਾਈ ਸੌ ਦੀਆਂ ਦੋ
ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ ਜੀ, ਜਿਹੜੀ ਮਰਜ਼ੀ।
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ ਭਾਈ, ਢਾਈ ਸੌ ਦੀਆਂ ਦੋ।
ਜਾਕਟਾਂ ਇਹ ਭੈਣਾਂ ਲਈ।
ਸ਼ਾਰਟ ਚਾਰ ਸੌ ਰੁਪਏ, ਚਾਰ ਸੌ ਰੁਪਏ, ਜਿਹੜੀ ਮਰਜ਼ੀ ਲਓ,
ਉਹ ਚਾਰ ਸੌ ਦੀ ਕਿ ਚਾਰ ਸੌ ਡਾਲਰ?
ਚਾਰ ਸੌ ਰੁਪਏ ਭਾਈ, ਚਾਰ ਸੌ ਰੁਪਏ।
ਚਾਰ ਸੌ ਰੁਪਏ ਦੀ ਜੀ।
ਉਹ ਤੇਰੀ ਸਦਕੇ ਜਾਈਏ ਤੇਰੇ ਮਾਮਿਆਂ। ਮਾਮਾ ਤਿੰਨ ਸੌ ਤੇ ਪੈਂਹਠ ਦੇ ਤਿੰਨ ਸੌ ਪੈਂਹਠ ਦੇ ਨਹੀਂ ਸੇਲ ਲਾਇਆ ਕਰਦੇ।
ਆਪਣੇ ਕੋਲ ਜੈਂਟਸ ਪੈਂਟ ਪਈ ਆ, ਬਚੀ ਪਰ ਥੋੜੀ ਆ।
ਹੂੰ
ਜੀਨ ਦੀ ਪੈਂਟ ਲੈ ਲਓ, ਪਾਰਟੀ ਵੇਅਰ ਲੈ ਲਓ, ਤਿੰਨ ਸੌ ਰੁਪਏ ਦੀ।
ਹੂੰ ਪ੍ਰਾਈਸ
ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਰੁਪਏ।
ਤਿੰਨ ਸੌ ਰੁਪਏ ਦੀ।
ਹਾਂਜੀ, ਜਿਹੜੇ ਵੀ ਪਏ ਆ ਤਿੰਨ ਸੌ ਰੁਪਏ ਲੱਗ ਜੂ।
ਹੂੰ ਕਿੰਨੇ ਦੀ ਇਹ?
ਢਾਈ ਸੌ ਦੀਆਂ ਦੋ ਜੈਂਟਸ ਸ਼ਰਟ, ਟੀ-ਸ਼ਰਟ, ਠੀਕ ਹੈ ਜੀ।
ਉੱਥੇ ਆ ਏਦਾਂ ਦੀ ਤਿੰਨ ਸੌ ਦੀ ਮਿਲਦੀ ਥੱਲੇ ਪਾਉਣ ਨੂੰ।
ਆਹ ਲਓ, ਕਲਰ ਡਿਜ਼ਾਈਨ ਹੋਰ ਬਹੁਤ ਪਏ ਆ, ਜਿਹੜੀ ਮਰਜ਼ੀ ਦੇ ਲਓ।
ਹੂੰ
ਢਾਈ ਸੌ ਦੀਆਂ ਦੋ ਟੀ-ਸ਼ਰਟ ਆ ਜੈਂਟਸ।
ਹੂੰ ਜਿਹੜੇ ਰਾਉਂਡ ਕੇ ਕਾਲਰ?
ਹਾਂਜੀ,
ਜਿਹੜੀ ਮਰਜ਼ੀ ਲੈ ਜਾਓ ਭਾਈ, ਜਿਹੜੀ ਮਰਜ਼ੀ, ਰਾਉਂਡ ਲੈ ਲਓ ਭਾਵੇਂ ਕਾਲਰ ਲੈ ਲਓ,
ਜਿਹੜੀ ਮਰਜ਼ੀ ਲੈ ਲਓ। ਸ਼ਰਟ ਲੈ ਲਓ ਆਪਣੇ ਕੋਲੋਂ ਪੰਜ ਸੌ ਦੀਆਂ ਦੋ।
ਸ਼ਰਟ ਕਿੰਨੇ ਦੀ ਹੈ?
ਹਾਂਜੀ, ਜਿਹੜਾ ਮਰਜ਼ੀ
ਇਹ ਤਾਂ ਫਿਰ ਦੁਕਾਨਦਾਰ ਵੀ ਆ ਕੇ ਲੈ ਸਕਦੇ ਤੁਹਾਡੇ ਤੋਂ ਲੈਣੀ ਹੁਣ।
Welcome ਆ, ਜਿਹੜਾ ਮਰਜ਼ੀ ਆ ਸਕਦਾ।
ਜੇ ਦੁਕਾਨਦਾਰ ਥੋਕ 'ਚ ਲੈਣਾ ਚਾਹਣ ਤਾਂ ਲੈ ਸਕਦੇ ਆ।
Welcome ਆ, ਜਿਹੜਾ ਮਰਜ਼ੀ ਆ ਕੇ ਗੱਲ ਕਰ ਸਕਦਾ ਜੀ।
ਜਿਹੜਾ ਮਰਜ਼ੀ ਆ ਕੇ ਲੈ ਕੇ ਜਾ ਸਕਦਾ ਜੀ।
ਹੂੰ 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 ਆ ਕੋਟੀ ਤਾਂ ਬਹੁਤ ਸੋਹਣੀ ਯਾਰ।
ਆ ਦੇ ਲਓ ਕੋਟੀਆਂ, ਸਵੈਟਰ,
ਹੂੰ
ਕੋਟੀ ਜਿਹੜੀ ਮਰਜ਼ੀ ਲੈ ਲਓ ਚਾਰ ਸੌ, ਜੈਂਟਸ ਲੈ ਲਓ, ਲੇਡੀਜ਼ ਲੈ ਲਓ,
ਹੂੰ ਆਹ ਕੋਟੀ ਤੇ ਕਿੰਨੀ ਸੋਹਣੀ ਹੈ, ਕੀ ਬਾਤ ਹੈ। ਆਹ ਤਾਂ ਬਹੁਤ ਸਪੈਸ਼ਲ ਪੀਸ ਹੈ, ਯੂਨੀਕ ਪੀਸ ਹੈ। ਇਹ ਵੀ ਚਾਰ ਸੌ।
ਚਾਰ ਸੌ, ਚਾਰ ਸੌ,
ਚਾਰ ਸੌ ਚਾਰ ਸੌ।
ਹੂੰ
ਉਹਦੇ ਵਿੱਚ ਸੱਤ ਅੱਠ ਐਕਸਲ ਤੱਕ ਪਈ ਹੈ ਆਪਣੇ ਕੋਲ, ਢਾਈ ਸੌ ਦੀਆਂ ਦੋ।
ਉਹ ਕੀ ਬਾਤ ਹੈ।
ਸਾਈਜ਼ ਸਾਰੇ ਪਏ ਭਾਜੀ।
ਇਹ ਅਮੂਮਨ ਮਿਲਦੀ ਨਹੀਂ ਕਿਤੇ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਇਹ ਸਾਈਜ਼ ਨਹੀਂ ਮਿਲਦਾ ਜੀ।
ਸੱਤ ਤੇ ਅੱਠ ਐਕਸਲ।
ਹੂੰ ਪਹਿਲੀ ਗੱਲ ਬੰਦਾ ਐਡਾ ਸਾਈਜ਼ ਵਧਾਵੇ ਨਾ, ਜੇ ਵਧਾ ਲਿਆ ਤਾਂ ਫਿਰ ਮਾਮੇ ਦੇ ਆ ਜਾਵੇ।
ਟੀ-ਸ਼ਰਟ ਜਿਹੜੀ ਮਰਜ਼ੀ ਗਰਮੀ ਵਾਲੀ ਲੈ ਲਓ, ਢਾਈ ਸੌ ਦੀਆਂ ਦੋ।
ਹੂੰ
ਸਾਈਜ਼ ਚੈੱਕ ਕਰੋ।
ਆਹ ਐਡਾ ਸਾਈਜ਼ ਵੀ।
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ, ਜਿਹੜਾ
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ ਭਾਈ, ਢਾਈ ਸੌ ਦੀਆਂ ਦੋ।
ਉਹ ਅੱਛਾ, ਓਏ ਹੋਏ ਹੋਏ, ਕੀ ਪ੍ਰਾਈਸ ਕੀ ਇਹਦਾ?
ਮਰਜ਼ੀ ਦੇਖੋ ਸਾਈਜ਼। ਹਾਂਜੀ, ਸਾਈਜ਼ ਸਾਰੇ ਮਿਲਣਗੇ। ਪੰਜ ਸੌ ਰੁਪਏ ਦਾ ਜੀ।
ਪੰਜ ਸੌ ਚ
ਹਾਂਜੀ, ਨਾਲ ਪਜਾਮਾ ਵੀ ਹੈ।
ਹਜ਼ਾਰ ਤੇ ਅੱਜ ਕੱਲ ਸਮਾਈ ਹੋ ਗਈ।
ਹਾਂਜੀ ਹਾਂਜੀ,
ਹਜ਼ਾਰ ਤਾਂ ਅੱਜ ਕੱਲ ਕੁੜਤੇ ਦੀ ਸਵਾਈ ਸਵਾਈ ਆ, ਤੇ ਕੁੜਤਾ ਪਜਾਮਾ ਤੁਹਾਨੂੰ ਪੰਜ ਸੌ ਚ ਦੇ ਰਹੇ ਆ।
ਕਲਰ ਤੁਹਾਨੂੰ ਮਿਲ ਜਾਣੇ ਇਹਦੇ ਵਿੱਚ, ਪੰਜ ਸੱਤ ਕਲਰ ਮਿਲ ਜਾਣਗੇ, ਬਲੈਕ, ਵਾਈਟ, ਕਈ ਕਲਰ ਪਏ ਆ।
ਮੇਰਾ ਸਾਈਜ਼ ਮਿਲ ਜਾਏਗਾ ਜੀ?
ਹਾਂਜੀ ਹਾਂਜੀ, ਸਾਈਜ਼ ਸਾਰੇ ਪਏ ਆ ਆਪਣੇ ਕੋਲ।
ਕੋਈ ਨਾ, ਕੱਢ ਦੋ ਫਿਰ ਮੇਰਾ ਸਾਈਜ਼।
ਕੱਪੜੇ ਦੀ ਕੁਆਲਿਟੀ
ਆਹ ਲਓ ਚੈੱਕ ਕਰੋ ਭਾਜੀ, ਇਹਨਾਂ 'ਚ ਡਿਜ਼ਾਈਨ ਬਹੁਤ।
ਤੇ ਇਹਦਾ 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 ਕੀ ਪ੍ਰਾਈਸ ਹੈ?
ਪ੍ਰਾਈਸ ਸਿਰਫ ਹੈਗਾ ਭਾਜੀ ਸੱਤ ਸੌ ਰੁਪਏ।
ਸੱਤ ਸੌ ਰੁਪਏ ਆ ਲਹਿੰਗੇ ਦਾ।
ਹਾਂਜੀ ਹਾਂਜੀ ਹਾਂਜੀ, ਸੱਤ ਸੌ ਰੁਪਏ ਲਹਿੰਗਾ ਭਾਜੀ।
ਤੇ ਸਾਈਜ਼ ਅਵੇਲੇਬਲ ਨੇ?
ਸਾਈਜ਼ ਸਾਰੇ ਮਿਲ ਜਾਣੇ ਭਾਈ, ਵੀਹ ਨੰਬਰ ਤੋਂ ਲੈ ਕੇ ਅਠੱਤੀ ਨੰਬਰ ਤੱਕ ਭਾਜੀ।
ਕੀ ਬਾਤ, ਮਤਲਬ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀਆਂ ਬੱਚੀਆਂ ਸਕੂਲ ਗੋਇੰਗ ਜਿਹੜੀਆਂ, ਉਹਨਾਂ ਨੂੰ ਤੁਸੀਂ ਖੁਸ਼ ਕਰ ਸਕਦੇ ਹੋ।
ਹਾਂਜੀ ਹਾਂ ਡਿਜ਼ਾਈਨ, ਹਾਂਜੀ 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 ਹਾਂਜੀ। ਹਾਂ ਦੇਖੋ ਡਿਜ਼ਾਈਨ ਬਹੁਤ ਹੈ ਇਹਨਾਂ 'ਚ, ਕਲਰ ਬਹੁਤ ਆ ਭਾਜੀ।
ਛੱਡੋ ਤੁਸੀਂ ਸੱਤ ਸੌ ਵੀ ਛੱਡੋ, ਚਾਰ ਸੌ ਦਾ ਦਵਾਂਗੇ ਜੀ, ਚਾਰ ਸੌ ਦਾ।
ਉਹ ਕਿਹੜਾ ਆ?
ਇਹੀ ਚਾਰ ਸੌ ਦਾ ਦਵਾਂਗੇ ਭਾਜੀ,
ਆਹੀ ਵਾਲੇ ਚਾਰ ਸੌ ਦਾ ਦਵਾਂਗੇ ਜੀ।
ਆਹੀ ਚਾਰ ਸੌ ਦਾ ਲਹਿੰਗਾ।
ਇਹੀ ਚਾਰ ਸੌ ਦੇ ਦਾਂਗੇ ਭਾਜੀ।
ਹਾਂਜੀ ਹਾਂਜੀ,
ਹੋਰ ਦੱਸੋ, ਇਹ ਕਹਾਂਗੇ ਚਾਰ ਸੌ ਦੇ ਦਾਂਗੇ ਭਾਜੀ,
ਕੀ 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 ਗੱਲ, ਆਸਟ੍ਰੇਲੀਆ ਜਾਣ ਨੂੰ ਟਿਕਟ ਦੇ ਪੈਸੇ ਥੋੜਦੇ ਪਏ ਆ?
ਟਿਕਟ ਦੇ ਪੈਸੇ ਤੁਹਾਡੇ ਪਏ ਆ, ਉਹੀ ਪੂਰੇ ਕਰਨੇ ਆ। ਆ ਲੇਡੀਜ਼ ਕੁੜਤਾ ਦੇਖੋ ਜੀ,
ਹੂੰ ਹੂੰ
ਜਿਹੜਾ ਮਰਜ਼ੀ ਦੇ ਲਓ, ਤਿੰਨ ਸੌ ਰੁਪਏ।
ਯਾਰ ਪਰ ਆਹ ਤਾਂ ਤਬਾਹੀ ਆ, ਦੱਸਾਂ ਕਹਿੰਦੇ ਚਾਰ ਸੌ ਦਾ ਲਹਿੰਗਾ।
ਸਿਰਫ ਚਾਰ ਸੌ ਰੁਪਏ ਭਾਈ,
ਹਾਂਜੀ ਹਾਂਜੀ,
ਇਹ ਤਾਂ ਤੁਹਾਨੂੰ ਲੁਧਿਆਣੇ ਦੇ ਮੈਨੂਫੈਕਚਰ ਯੂਨਿਟ ਵਾਲੇ ਨੇ ਨਹੀਂ ਦੇਣਾ,
ਚਾਰ ਸੌ।
ਕਿਤੇ ਉਹ ਵੀ ਨਹੀਂ ਮਿਲਣਾ ਜੀ,
ਕਿਤੋਂ ਵੀ ਨਹੀਂ ਮਿਲਣਾ ਭਾਜੀ ਤੁਹਾਨੂੰ,
ਇਹ ਤਾਂ ਫੈਕਟਰੀ ਵਾਲੇ ਦੇ ਰੇਟ, ਫੈਕਟਰੀ ਵਾਲੇ ਨੇ ਰੇਟ ਵੀ ਨਹੀਂ ਦੇਣਾ।
ਕੱਪੜਾ ਵੀ ਨਹੀਂ ਆਣਾ ਇੰਨੇ ਦਾ, ਕੱਪੜਾ ਵੀ ਨਹੀਂ ਆਣਾ ਇਹ ਤੇ ਤਾਂ ਕਢਾਈ
ਕੱਪੜਾ ਵੀ ਨਹੀਂ ਮਿਲਣਾ ਭਾਜੀ।
ਹੂੰ ਓਹੋ, ਧੀਆਂ ਦਾ ਲਹਿੰਗਾ ਸਿਰਫ ਚਾਰ ਸੌ ਰੁਪਏ ਵਿੱਚ, ਸਾਈਜ਼ ਵੀਹ ਤੋਂ ਲੈ ਕੇ ਅਠੱਤੀ।
ਵੀ ਹੋਈ ਆ।
ਹਾਂਜੀ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ ਨਾਲੇ।
ਓਏ ਹੋਏ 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 ਹੋਏ, ਕਿਆ ਬਾਤਾਂ ਵੀ, ਕਿਆ ਬਾਤਾਂ।
ਆਹ ਲਓ ਹੈਵੀ ਕੁਆਲਿਟੀ ਦੇ ਵਿੱਚ ਆ, ਫਲਫੀ ਫੁੱਲ ਆ ਭਾਜੀ।
ਇਹ ਐਦਾਂ ਦਾ ਪੀਸ ਹੈ ਕਿ ਬੱਚੇ ਦੇਖ ਕੇ ਅੜ ਜਾਣ, ਜਿੱਦ ਕਰਨਗੇ ਇਹੀ ਲੈਣਾ।
ਹਾਂਜੀ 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 ਭਾਜੀ, ਇਹ 'ਚ ਡਿਜ਼ਾਈਨ ਕਲਰ ਮਿਲ ਜਾਣੇ ਤੁਹਾਨੂੰ ਭਾਈ ਤਿੰਨ ਚਾਰ,
ਪੀਸ ਪਏ ਆ ਥੋੜੇ ਹੀ ਇਹਦੇ ਨਾਲ ਦੇ।
ਹੂੰ ਇਹ ਪ੍ਰਾਈਸ
ਥੋੜੇ ਪੀਸ ਪਏ ਆ।
ਪੰਜ ਸੌ ਰੁਪਏ ਦਾ।
ਯਾਰ ਮਾਮਾ ਇੰਨਾ ਤਾਂ ਨਾ ਆਪਣੇ ਆਪ ਨਾਲ ਧੋਖਾ ਕਰਿਆ
ਹਾਂਜੀ,
ਸਿਰਫ ਪੰਜ ਸੌ ਭਾਈ, ਸਿਰਫ ਪੰਜ ਸੌ।
ਯਾਰ। ਆਹ ਤਾਂ ਪੀਸ ਕਿਸ ਦੁਕਾਨ ਦੀ ਵੀਡੀਓ ਬਾਰ-ਬਾਰ ਦੇਖ ਕੇ ਬੱਚੇ ਆਪਣੇ ਮੰਮੀ ਡੈਡੀ ਨੂੰ ਬਾਰ-ਬਾਰ ਕਹਿੰਦੇ ਨੇ ਕਿ ਸਾਨੂੰ ਵੀ ਸਾਡੇ ਮਨਪਸੰਦੀਦਾ ਕੱਪੜੇ ਲੈ ਕੇ ਦਿਓ, ਨਹੀਂ ਤਾਂ ਅਸੀਂ ਤੁਹਾਡੇ ਨਾਲ ਕਰ ਦੇਣੀ ਹੈ ਕੱਟੀ। ਕੀ ਪੁੱਛ ਰਹੇ ਹੋ ਅਸੀਂ ਕਿਹੜੀ ਦੁਕਾਨ ਤੇ ਆ? ਬਈ ਤੁਹਾਡੀ ਆਪਣੀ mame di hatti, mame di hatti। ਬੱਚੇ ਕਹਿ ਰਹੇ ਕੱਪੜਿਆਂ ਨੂੰ ਅਸੀਂ ਸਾਂਭ ਸਾਂਭ ਕੇ ਰੱਖਾਂਗੇ, ਨਹੀਂ ਕਰਾਂਗੇ ਡਰਟੀ। ਕਿਹੜੀ ਦੁਕਾਨ ਹੈ? mame di hatti, mame di hatti, mame di hatti। ਹਰ ਕਲਰ ਦੀ ਟੀ-ਸ਼ਰਟ ਮਿਲੇਗੀ, ਨੀਲੀ, ਪੀਲੀ, ਚਿੱਟੀ, ਕੀ ਖੱਟੀ। ਕਿਹੜੀ ਦੁਕਾਨ ਹੈ? mame di hatti, mame di hatti, mame di hatti। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਔਰ ਇਸ ਦੁਕਾਨ ਤੇ ਅਸੀਂ mame di hatti ਜਿਹੜੀ ਇਹ ਦੁਕਾਨ ਹੈ, ਇੱਥੇ ਘੱਟੋ ਘੱਟ ਚੌਥੀ ਪੰਜਵੀਂ ਵੀਡੀਓ ਬਣਾ ਰਹੇ ਹਾਂ। ਜਿੰਨਾ ਸਟਾਕ ਲੈ ਕੇ ਆਉਂਦੇ ਅਸੀਂ ਵੀਡੀਓ ਬਣਾਉਂਦੇ ਹਾਂ, ਅਗਲੇ ਦੋ ਤਿੰਨ ਦਿਨਾਂ ਵਿੱਚ ਸਾਰਾ ਸਟਾਕ ਖਾਲੀ ਹੋ ਜਾਂਦਾ, ਕਿਉਂਕਿ ਇਹਨਾਂ ਦੇ ਰੇਟ ਹੀ ਇੰਨੇ ਡਿਸਕਾਊਂਟ ਤੇ ਹੁੰਦੇ ਔਰ ਕੁਆਲਿਟੀ ਇੰਨੀ ਅੱਛੀ ਹੁੰਦੀ ਆ ਕਿ ਹਰ ਕੋਈ ਇੱਥੇ ਆ ਕੇ ਸੈਟੀਸਫਾਈ ਹੋ ਜਾਂਦਾ। Nawanshahr ਕੋਠੀ ਰੋਡ ਤੇ ਦੁਕਾਨ ਹੈ। ਜਦੋਂ ਤੁਸੀਂ ਚੰਡੀਗੜ੍ਹ ਚੌਂਕ ਤੋਂ ਕੋਠੀ ਰੋਡ ਵਾਲੀ ਸਾਈਡ ਤੇ ਜਾਂਦੇ ਹੋ ਤਾਂ ਭਾਈ ਜਲੇਬੀਆਂ ਵਾਲੇ ਦੇ ਚੌਂਕ ਤੋਂ ਥੋੜਾ ਪਹਿਲਾਂ ਇਹ ਦੁਕਾਨ ਹੈ। ਵਾਜਾ ਤੁਹਾਨੂੰ ਸਾਰਿਆਂ ਨੇ ਮਾਰਨੀ ਹੈ, ਪਰ ਤੁਸੀਂ ਆਉਣਾ ਕਿੱਥੇ ਹੈ? mame di hatti ਤੇ। ਤਾਂ ਹੁਣ ਤੁਹਾਨੂੰ ਫਟਾਫਟ ਸਟਾਕ ਦਿਖਾ ਦਿੰਦੇ ਹਾਂ। ਤਾਂ mame di hatti ਦੇ ਫਸਟ ਫਲੋਰ ਤੇ ਪਹੁੰਚ ਚੁੱਕੇ ਔਰ ਇੱਥੇ ਆ ਕੇ ਨਵੀਂ ਗੱਲ ਪਤਾ ਲੱਗੀ ਹੈ, ਕਹਿੰਦੇ ਅਸੀਂ ਸਟਾਕ ਸਾਰਾ ਕਲੀਅਰ ਕਰ ਦੇਣਾ, ਪੋਚਣੀ ਨਹੀਂ ਕਿਸੇ ਦੀ ਫੱਟੀ।
ਹੁਣ ਬੰਦ ਹੋਣ ਜਾ ਰਹੀ ਹੈ ਜਿਸ ਦੁਕਾਨ ਦਾ ਨਾਮ ਸੀ mame di hatti। ਸਟਾਕ ਕਹਿੰਦੇ ਸਾਰਾ ਕਲੀਅਰ ਕਰ ਦੇਣਾ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਇੰਨਾ Discount ਕਹਿੰਦੇ ਦੇ ਦੇਣਾ ਕਿ ਤੁਹਾਨੂੰ ਲੁਧਿਆਣੇ ਤੋਂ ਵੀ ਨਹੀਂ ਮਿਲਣਾ। ਤਾਂ ਸੇਲ ਨਹੀਂ ਲੱਗੀ, ਸਟਾਕ ਕਲੀਅਰ ਕਰਨ ਲੱਗਿਆ।
ਹਾਂਜੀ, ਲਓ ਜੀ।
ਦਿਖਾ ਦਿਓ ਜੀ ਫਿਰ ਸਾਰਾ ਸਟਾਕ। ਇਹਦਾ ਮਤਲਬ ਇਹ ਤੋਂ ਅਗਲੀ ਕੋਈ ਵੀਡੀਓ ਨਹੀਂ ਬਣਾਵਾਂਗੇ ਆਪਾਂ, ਆਖਰੀ ਵੀਡੀਓ ਆ,
ਨਹੀਂ ਭਾਜੀ, ਲਾਸਟ ਵੀਡੀਓ।
ਆ ਆਖਰੀ।
ਆਖਰੀ ਸਟਾਕ ਹੈ। ਓ ਮਾਈ ਗॉड, ਦਿਖਾਓ ਜੀ ਫਟਾਫਟ।
ਹਾਂਜੀ ਹਾਂਜੀ ਭਾਈ, ਲਾਸਟ।
ਤਾਂ ਆ ਸਾਰਾ ਕੁਝ ਹੀ ਤੁਹਾਨੂੰ ਇੰਨੀ ਸੇਲ ਤੇ ਮਿਲਣਾ ਆ, ਕਿਉਂਕਿ ਇਹ ਕਹਿੰਦੇ ਦੁਕਾਨਦਾਰ ਚੱਲੇ ਆ ਬਾਹਰ।
ਲਓ ਭਾਈ, ਲਓ। ਹਾਂ ਦੇਖੋ ਬੱਚੇ ਦੇ ਸੂਟ ਭਾਜੀ, ਆਹ ਚੈੱਕ ਕਰੋ। ਆਹ ਲਓ, ਬੈਲ ਬਾਟਮ ਪੈਂਟ ਨਾਲ ਭਾਜੀ, ਕਟਰਾਈ ਦੀ ਨਾਲ, ਗਰਮ ਸੂਟ ਹੈ ਸਾਰੇ।
ਲਓ ਜੀ, ਰੇਟ ਨਾਲ ਦੀ ਨਾਲ ਫਟਾਫਟ ਬੋਲੀ ਜਾਣਾ।
ਇਹ ਰੇਟ ਭਾਈ ਸਿਰਫ ਚਾਰ ਸੌ ਰੁਪਏ। ਆਹ ਲਓ, ਸਿਰਫ ਚਾਰ ਸੌ ਭਾਈ, ਚਾਰ ਸੌ।
ਇਹ ਚਾਰ ਸੌ ਜਿਹੜਾ ਸਰਦੀਆਂ 'ਚ ਜਾ ਕੇ ਬਾਰਾਂ ਤੇਰਾਂ ਸੌ ਦਾ ਹੋ ਜਾਣਾ।
ਬਾਰਾਂ ਤੇਰਾਂ ਸੌ ਰੁਪਏ ਦਾ ਭਾਈ ਜਿਹੜਾ ਪੀਸ, ਸਿਰਫ ਚਾਰ ਸੌ ਰੁਪਏ, ਚਾਰ ਸੌ।
ਮਤਲਬ ਇਹ ਸਟਾਕ ਇਹ ਸਟਾਕ ਕਲੀਅਰ ਕਰਨ ਲੱਗਿਆ, ਤੁਸੀਂ ਆਪਣਾ ਸਰਦੀਆਂ ਦਾ ਸਟਾਕ ਹੁਣੇ ਰੱਖ ਲਓ।
ਹਾਂਜੀ ਹਾਂਜੀ, ਆਹ ਲਓ,
ਇਹ ਬਾਰਾਂ ਸੌ ਵਾਲਾ ਤੁਹਾਨੂੰ ਜਿਹੜਾ ਸੂਟ ਹੈ ਗਰਮ ਤੁਹਾਨੂੰ ਚਾਰ ਸੌ 'ਚ ਦੇ ਰਹੇ ਆ।
ਸਿਰਫ ਚਾਰ ਸੌ ਰੁਪਏ ਭਾਈ, ਚਾਰ ਸੌ ਰੁਪਏ।
ਉਹਦਾ ਕਾਰਨ ਇਹ ਆ ਦੁਕਾਨ ਹੁਣ ਹੋ ਜਾਣੀ ਆ ਬੰਦ।
ਹਾਂਜੀ, ਅੱਗੇ ਦੇਖੋ ਸੂਟ ਬਾਸਕਟ ਵਾਲੇ ਆ ਗਏ ਭਾਜੀ।
ਜੀ ਅੱਗੇ ਫਟਾਫਟ
ਆਹ ਲਓ, ਆਹ ਪੈਂਟਾਂ ਵਾਲੇ ਆ ਗਏ ਭਾਜੀ, ਆਹ ਦੇਖੋ ਪੈਂਟ ਨਾਲ
ਛੇਤੀ ਕਰੋ, ਟਾਈਮ ਘੱਟ ਹੈ। ਹੂੰ ਇਹਦਾ ਪ੍ਰਾਈਸ
ਚਾਰ ਸੌ ਰੁਪਏ ਭਾਈ, ਚਾਰ ਸੌ।
ਇਹ ਵੀ ਚਾਰ ਸੌ, ਜੋ ਕਿ ਮਾਰਕੀਟ ਵਿੱਚ ਅੱਠ ਨੌ ਸੌ ਤੋਂ ਥੱਲੇ ਨਹੀਂ ਮਿਲਦਾ।
ਹਾਂਜੀ ਹਾਂਜੀ, ਚਾਰ ਸੌ ਭਾਈ, ਚਾਰ ਸੌ।
ਹਾਂਜੀ,
ਹਾਂਜੀ ਹਾਂਜੀ ਭਾਈ, ਸਾਰੀ ਬੈਸਟ ਕੁਆਲਿਟੀ ਦੇ ਵਿੱਚ ਆ ਭਾਜੀ।
ਹੂੰ
ਆਹ ਕੋਟ ਪੈਂਟ ਚੈੱਕ ਕਰੋ ਭਾਜੀ, ਆਹ ਲਓ,
ਕੀ ਬਾਤ ਹੈ। ਇਹ ਇਹ ਵੀ ਚਾਰ ਸੌ।
ਇਹ ਪੰਜ ਸੌ ਭਾਜੀ।
ਸੌ ਰੁਪਏ ਨਾਲ ਕੀ ਫਰਕ ਪੈਂਦਾ, ਤਿੰਨ
ਇਹ ਸਾਈਜ਼
ਸਾਈਜ਼ ਜਿਹੜਾ
ਪੀਸ ਹੈ।
ਭਾਈ ਜਿਹੜਾ ਮਰਜ਼ੀ ਲਓ, ਵੀਹ ਤੋਂ ਨੰਬ ਵੀਹ ਨੰਬਰ ਤੋਂ ਲੈ ਕੇ ਭਾਵੇਂ ਅਠੱਤੀ ਨੰਬਰ ਤੱਕ ਲਓ ਭਾਜੀ।
ਮਰਜ਼ੀ ਲਓ, ਤਿੰਨ ਪੀਸ ਨਹੀਂ, ਪੰਜ ਪੀਸ
ਅਠੱਤੀ ਨੰਬਰ ਤੱਕ ਯਾਰ ਬਤਾਲੀ ਕਰਦੇ ਮਾਮਾ, ਮੈਂ ਵੀ ਲੈ ਲੈਣਾ।
ਹਾਂਜੀ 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 <laughs>
ਅਠੱਤੀ ਤੱਕ ਹੈ,
ਤੁਹਾਨੂੰ ਵੀ ਦੇ ਦਾਂਗੇ।
ਹਾਂਜੀ ਹਾਂਜੀ,
ਸਿਰਫ ਪੰਜ ਸੌ।
ਪੰਜ ਸੌ ਰੁਪਏ,
ਸਿਰਫ ਪੰਜ ਸੌ ਭਾਜੀ।
ਔਰ ਅਠੱਤੀ ਨੰਬਰ ਦਾ ਵਿਆਜ ਤੁਹਾਨੂੰ ਦੋ ਹਜ਼ਾਰ ਤੋਂ ਥੱਲੇ ਨਹੀਂ ਮਿਲਣਾ, ਦੋ ਹਜ਼ਾਰ ਇੱਕੀ ਬਾਈ ਸੌ।
ਹਾਂਜੀ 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 ਹਾਂਜੀ, ਫਾਈਵ ਪੀਸ ਆ ਨਾਲੇ ਭਾਜੀ।
ਪੰਜ ਪੀਸ ਮਤਲਬ ਸਿੱਧਾ ਹੀ ਪੰਦਰਾਂ ਸੌ ਰੁਪਏ ਦਾ Discount.
ਹਾਂਜੀ ਹਾਂਜੀ,
ਤਾਂ ਇਹ ਕਿਉਂ Discount ਹੈ? ਕਿਉਂਕਿ ਦੁਕਾਨ ਹੋ ਰਹੀ ਹੈ ਬੰਦ,
ਬੇਲੀ। ਹਾਂਜੀ
ਉਹ ਵੀ ਤੀਹ ਤਰੀਕ ਤੱਕ,
ਉਹ ਵੀ ਤੀਹ ਤਰੀਕ ਤੱਕ। ਤੀਹ ਤਰੀਕ ਤੋਂ ਬਾਅਦ ਤੁਸੀਂ ਛੱਡ ਜਾਣਾ, ਫਿਰ ਇਹ ਮਾਲ ਕਿਹਨੇ ਵੇਚਣਾ?
ਹਾਂਜੀ ਹਾਂਜੀ, ਲਾਸਟ ਤੀਹ ਤਰੀਕ ਹੈ ਜੀ।
ਲਾਸਟ ਆ ਤੀਹ ਤਰੀਕ ਤੱਕ।
ਹਾਂਜੀ,
ਓਕੇ, ਫਿਰ ਫਿਰ ਇਹ ਮਾਲ ਜੇ ਤੀਹ ਤਰੀਕ ਤੱਕ ਨਾ ਵਿਕਿਆ, ਵੈਸੇ ਤਾਂ ਹਰ ਵੀਡੀਓ ਤੋਂ ਬਾਅਦ ਦੂਜੇ ਦਿਨ ਖਤਮ ਹੋ ਜਾਂਦਾ ਕੰਮ।
ਆ ਆ ਟੀ-ਸ਼ਰਟਾਂ ਚੈੱਕ ਕਰੋ ਜੀ
ਹੂੰ
ਬੱਚੇ ਦੀ ਟੀ-ਸ਼ਰਟ ਸਾਈਜ਼
ਬੱਚੇ ਦੀਆਂ,
ਹੂੰ
ਸਾਰੇ ਮਿਲ ਜਾਣਗੇ।
ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ, ਪ੍ਰਾਈਸ ਸਿਰਫ ਢਾਈ ਸੌ ਦੇ ਦੋ।
ਹੂੰ ਢਾਈ ਸੌ ਦੀਆਂ ਦੋ, ਮਤਲਬ ਇੱਕ ਸੌ
ਹਾਂਜੀ
ਢਾਈ ਸੌ ਦੀਆਂ ਦੋ ਪੀਸ।
ਪੱਚੀ ਦੀ ਇੱਕ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ ਆ ਜੀ।
ਬਾਜ਼ਾਰ ਸਾਢੇ ਤਿੰਨ ਸੌ ਦੀ ਆ।
ਹਾਂਜੀ, ਆ ਕੁਆਲਿਟੀ ਚੈੱਕ ਕਰੋ ਕੱਪੜੇ।
Discount ਮਤਲਬ ਸਿੱਧਾ ਸੱਤਰ ਅੱਸੀ ਪਰਸੈਂਟ ਔਰ ਰੇਟ ਵੀ ਘੱਟ।
ਹਾਂਜੀ ਹਾਂਜੀ, ਆ ਬੈਕ ਪ੍ਰਿੰਟ ਆ, ਕੁਆਲਿਟੀ ਬੈਸਟ ਆ ਸਾਰੀ ਭਾਜੀ।
ਹੂੰ
ਕੱਪੜਾ ਇਦਾਂ ਨਹੀਂ ਕਿ ਹਲਕਾ ਨਹੀਂ ਹੈਗਾ, ਸਾਰਾ ਕੱਪੜਾ ਬੈਸਟ ਆ ਭਾਜੀ।
ਮਤਲਬ ਆਪਣੇ ਬੱਚਿਆਂ ਲਈ ਤੁਸੀਂ ਸਟਾਕ ਜਮ੍ਹਾਂ ਕਰ ਸਕਦੇ ਹੋ
ਹਾਂਜੀ,
ਮੁੰਡਿਆਂ ਦੀਆਂ ਟੀ-ਸ਼ਰਟਾਂ, ਕੁੜੀਆਂ ਦੀਆਂ ਟੀ-ਸ਼ਰਟਾਂ, ਜੈਂਟ ਟੀ-ਸ਼ਰਟ,
ਆ ਲਓ,
ਸਾਰਾ ਕੁਝ।
ਲੇਡੀਜ਼ ਟੀ-ਸ਼ਰਟ।
ਮਤਲਬ ਤੁਹਾਨੂੰ ਵੈਸੇ ਤਾਂ ਚਲੋ ਆਪਾਂ ਕਿਸੇ ਨੂੰ ਵੱਡਾ ਛੋਟਾ ਨਹੀਂ ਕਹਿੰਦੇ, ਰੇੜੀ ਨਾਲੋਂ ਵੀ ਸਸਤਾ ਪ੍ਰਾਈਸ, ਰੇੜੀ ਨਾਲੋਂ ਵੀ, ਰੇੜੀ ਤੇ ਮੰਨ ਲਓ Discount ਲੱਗ ਗਿਆ ਹੋਵੇ ਜਿੱਦਾਂ।
ਹਾਂਜੀ ਹਾਂਜੀ, ਆ ਟੌਪ
ਹੂੰ
ਆਹ ਟੌਪ ਚੈੱਕ ਕਰੋ ਭਾਜੀ।
ਚੈੱਕ ਕਰੋ ਜੀ,
ਇਹਦਾ ਪ੍ਰਾਈਸ ਕੀ ਹੋਣ ਵਾਲਾ ਜੀ?
ਦੱਸੋ ਤੁਸੀਂ।
ਨਹੀਂ ਤੁਸੀਂ ਹੁਣ ਇੰਨਾ ਸਸਤਾ ਦੱਸ ਰਹੇ, ਮੈਂ ਕੀ ਕਹਾਂ, ਮੈਂ ਤਾਂ ਸੌ ਡੇਢ ਸੌ ਹੀ ਕਹੂੰਗਾ।
ਤੁਸੀਂ ਗੈਸ ਕਰੋ ਭਾਜੀ, ਗੈਸ।
ਪੰਜ ਸੌ ਰੁਪਏ ਦੇ ਦੋ ਪੀਸ,
ਢਾਈ ਸੌ ਦਾ ਇੱਕ।
ਹਾਂਜੀ
ਲਓ ਜੀ, ਕਿਆ ਬਾਤ ਬਈ।
ਢਾਈ ਸੌ ਦਾ ਜਿਹੜਾ ਮਰਜ਼ੀ ਲਓ, ਟੌਪਾਂ ਤੇ ਨਿਗਾਹ ਮਰਵਾ ਦਿਓ।
ਆਪਣੀ ਘਰ ਵਾਲੀ, ਆਪਣੀ ਗਰਲਫ੍ਰੈਂਡ, ਆਪਣੀ ਫਿਓਂਸੇ ਖੁਸ਼ ਕਰ ਦੋ।
ਹਾਂਜੀ,
ਢਾਈ ਸੌ ਦਾ ਇੱਕ ਕਹਿ ਰਿਹਾ, ਮਤਲਬ ਹਜ਼ਾਰ ਦੇ ਚਾਰ
ਹਾਂਜੀ ਹਾਂਜੀ, ਹਜ਼ਾਰ ਦੇ ਚਾਰ ਭਾਜੀ, ਹਜ਼ਾਰ ਦੇ ਚਾਰ।
ਲੈ ਜਾਓ। ਇੱਕ ਵਾਰੀ ਪੰਦਰਾਂ ਸੌ ਦੇ ਛੇ ਲੈ ਜਾਓ ਕਿ ਹਫਤੇ 'ਚ
ਆਹ ਲਓ,
ਆਹ ਲਓ Ladies T-shirt,
ਬਦਲ ਬਦਲ ਕੇ ਪਾ।
ladies T-shirt ਆ ਗਈ ਭਾਜੀ, ਆ ਚੈੱਕ ਕਰੋ।
ਕੀ ਬਾਤ ਹੈ। ਆਟੋ ਇਹ ਢਾਈ ਸੌ ਦੀਆਂ ਦੋ।
ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ ਜੀ, ਜਿਹੜੀ ਮਰਜ਼ੀ ਦੇਖੋ ਲੇਡੀਜ਼।
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ ਭਾਈ, ਢਾਈ ਸੌ ਦੀਆਂ ਦੋ।
ਐਦਾਂ ਦੀ ਐਦਾਂ ਦੀ ਨਾ ਜਿਹੜੀ ਆ ਥੋੜੀ ਲੱਕ ਧੁੰਨੀ ਤੋਂ ਉੱਤੇ ਹੁੰਦੀ ਆ, ਇਹ ਜ਼ਿਆਦਾ ਮਹਿੰਗੀ ਮਿਲਦੀ ਆ।
ਹਾਂਜੀ ਹਾਂਜੀ, ਇਹ ਕ੍ਰੌਪ ਟੌਪ ਆ ਭਾਈ, ਸਾਰੀਆਂ ਢਾਈ ਸੌ
ਢਾਈ ਸੌ ਦੀਆਂ ਦੋ।
ਇੱਕ ਸੌ ਪੱਚੀ ਦੀ, ਬਾਹਰ ਬਾਰਾਂ ਸੌ ਦੀ ਮਿਲਣੀ ਇਹ, ਸਿੱਧਾ ਹਜ਼ਾਰ
ਰੁਪਏ। ਹਾਂਜੀ ਹਾਂਜੀ, ਇੱਕ ਸੌ ਪੱਚੀ ਭਾਜੀ।
ਹਾਂਜੀ ਹਾਂਜੀ,
ਆ ਲਓ, ਆ ਲੇਡੀ ਸ਼ਰਟ ਆ ਗਈ ਭਾਜੀ।
ਦਾ Discount.
ਆ ਲਓ, ਆ ਚੈੱਕ ਕਰੋ।
ਹੂੰ
ਆ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ ਆਪਾਂ।
ਇਹਦਾ ਪ੍ਰਾਈਸ ਇਹਦਾ ਪ੍ਰਾਈਸ
ਇਹ ਸਿਰਫ ਪੰਜ ਸੌ ਦੀਆਂ ਦੋ ਭਾਜੀ।
ਜਿਹੜੀਆਂ ਮਰਜ਼ੀ ਲਓ।
ਢਾਈ ਸੌ ਦੀ ਇੱਕ, ਸਾਢੇ ਸੱਤ ਸੌ ਦੀਆਂ ਤਿੰਨ, ਹਜ਼ਾਰ ਦੀਆਂ ਪੰਜ।
ਹਾਂਜੀ ਹਾਂਜੀ, ਢਾਈ ਸੌ ਦੀ ਇੱਕ ਕੱਪੜਾ। ਹਾਂਜੀ।
ਲੈ ਜਾਣੀਆਂ ਭੈਣਾਂ ਨੇ ਹਜ਼ਾਰ ਦੀਆਂ ਪੰਜ। ਆ ਏਦਾਂ ਦੀਆਂ ਹਜ਼ਾਰ ਦੀਆਂ ਪੰਜ ਲੈ ਜਾਓ ਮਾਰਕੀਟ।
ਹਜ਼ਾਰ ਦੀਆਂ ਪੰਜ ਨਹੀਂ, ਹਜ਼ਾਰ ਦੀਆਂ ਚਾਰ, ਚਾਰ,
ਉਹ ਇੰਨਾ ਕਿ ਧੱਕਾ ਤਾਂ ਕਰਾਂਗੇ।
ਹਜ਼ਾਰ ਦੀਆਂ ਚਾਰ
ਧੱਕਾ ਨਹੀਂ,
ਚਲੋ
ਭਾਜੀ, ਹਜ਼ਾਰ ਦੀਆਂ ਚਾਰ।
ਰੇਟ ਇੱਕੋ ਹੀ ਸਟੈਚ ਦੇ ਵਿੱਚ ਹੈ।
ਹਜ਼ਾਰ ਦੀਆਂ ਚਾਰ ਸਟ੍ਰੈਚੇਬਲ, ਹਜ਼ਾਰ ਦੀਆਂ
ਹਾਂਜੀ
ਆ ਲਓ,
ਚਾਰ ਲੈ ਦੱਸ, ਇੱਕ ਕਹਾਣੀ ਬਾਹਰ ਹਜ਼ਾਰ ਦੀ, ਇੱਕ ਦੇ ਰੇਟ 'ਚ ਚਾਰ,
ਬੱਚਿਆਂ ਦੇ ਸੂਟ ਆ ਕੇ ਗਰਮ, ਕੁੜੀਆਂ ਦੇ ਲੈ ਲਓ, ਮੁੰਡਿਆਂ
ਆ ਬੱਚਿਆਂ ਦੇ ਸੂਟ ਆ ਜਾਣੇ।
ਚਾਰ ਸੌ ਚਾਰ ਸੌ ਸਰਦੀਆਂ 'ਚ ਬਾਰਾਂ ਸੌ ਦਾ ਹੋ ਜਾਣਾ।
ਦੇ ਲੈ ਲਓ, ਚਾਰ ਸੌ ਰੁਪਈਆ। ਹਾਂਜੀ,
ਇਹ ਬਾਰਾਂ ਸੌ ਭਾਜੀ, ਸਾਰੀ ਬੈਸਟ ਕੁਆਲਿਟੀ ਦੇ ਵਿੱਚ।
ਹੂੰ ਹੂੰ
ਸਾਈਜ਼ ਜਿਹੜਾ ਮਰਜ਼ੀ।
ਆ ਦੇਖੋ, ਆ ਚੈੱਕ ਕਰੋ। ਆ ਲਓ,
ਮਤਲਬ ਤਿੰਨ ਗੁਣਾ ਰੇਟ ਘਟ ਗਿਆ, ਕੁਆਲਿਟੀ ਉਹੀ ਆ, ਕੁਆਲਿਟੀ 'ਚ ਕੋਈ ਫਰਕ ਨਹੀਂ।
ਆ ਲਓ,
ਤੀਹ ਤਰੀਕ ਤੱਕ ਇਹਨਾਂ ਨੇ ਦੁਕਾਨ ਕਰਨੀ ਹੈ ਬੰਦ, ਕਹਿੰਦੇ ਅਸੀਂ ਸਟਾਕ ਕਰਨਾ ਕਲੀਅਰ, ਆ ਕੇ ਲੈ ਜਾਓ ਸਟਾਕ, ਅਸੀਂ ਕਲੀਅਰ ਕਰ ਦੇਣਾ, ਤੁਸੀਂ ਆਪਣਾ ਸਟਾਕ ਕਰ ਲਓ ਜਮਾ ਜੀ।
ਆ ਲਓ, ਆ ਚੈੱਕ ਕਰੋ ਜੀ ਕੁਆਲਿਟੀ, ਆ ਕੁਆਲਿਟੀ ਚੈੱਕ ਕਰੋ। ਆ ਲਓ,
ਕੀ ਬਾਤ, ਇਹ ਵੀ ਚਾਰ ਸੌ
ਚਾਰ ਸੌ,
ਚਾਰ ਸੌ ਭਾਈ, ਚਾਰ ਸੌ।
ਲੈ ਦੱਸ,
ਆ ਲਓ,
ਨਾਲ ਟੀ-ਸ਼ਰਟ
ਕੀ ਬਾਤ,
ਪਜਾਮੇ ਦੇ ਅੰਦਰ ਫਰ ਭਾਜੀ।
ਨਾਲ ਪਜਾਮਾ।
ਅੰਦਰ ਫਰੇ ਆ,
ਹਾਂਜੀ,
ਹਾਂਜੀ,
ਕੀ ਬਾਤ ਹੈ। ਹੁਣ ਤੋਂ ਹੀ ਸਟਾਕ ਜਮਾ ਕਰ ਲਓ ਸਰਦੀਆਂ ਦਾ ਆਪਣੇ ਬੱਚਿਆਂ ਲਈ, ਹੁਣ ਤੋਂ ਹੀ ਜਾ ਕੇ ਟਰੰਕ ਭਰ ਕੇ ਰੱਖ ਲਓ ਤਾਂ ਜੋ ਸਰਦੀਆਂ ਵੇਲੇ ਤੁਹਾਨੂੰ ਔਖਿਆਈ ਨਾ ਆਵੇ।
ਆ ਲਓ,
ਫਿਰ ਸਰਦੀਆਂ 'ਚ ਐਦਾਂ ਦਾ ਇੱਕ ਇੱਕ ਸੂਟ ਹਜ਼ਾਰ ਰੁਪਏ ਦਾ ਲੈਣਾ ਮਹਿੰਗਾ ਲੱਗਣਾ, ਹੁਣ ਚਾਰ ਚਾਰ ਸੌ 'ਚ ਲੈ ਸਕਦੇ।
ਆ ਲਓ,
ਦੁਕਾਨ ਹੈਗੀ ਹੈ ਨਵੇਂ ਸ਼ਹਿਰ ਦੇ ਵਿੱਚ, ਸਿਰਫ ਪੰਦਰਾਂ ਦਿਨ ਹੋਰ ਬਸ, ਤੀਹ ਤਰੀਕ ਤੱਕ।
ਬੰਦ, ਉਸ ਤੋਂ ਬਾਅਦ ਬੰਦ, ਉਸ ਤੋਂ ਬਾਅਦ ਮਾਮਾ ਫੇਰ
ਤੀਹ ਤਰੀਕ।
ਹਾਂਜੀ, ਕਲੋਜ਼।
ਕਿੱਥੇ ਜਾਊਗਾ?
ਬਾਹਰ
ਮਾਮਾ ਬਾਹਰ ਜਾ ਰਿਹਾ,
ਹਾਂਜੀ,
ਮਾਮਾ ਬਾਹਰ ਚਿੱਠੀਆਂ ਭੇਜਿਆ ਕਰਨਗੇ।
ਫਿਰ ਬੱਚੇ ਚਿੱਠੀਆਂ ਭੇਜਿਆ ਕਰਨਗੇ, ਮਾਮਾ ਆ ਜਾ ਡਿੱਕੀ ਤੈਨੂੰ ਉਹ ਰੇਟ ਨਹੀਂ ਮਿਲਦਾ।
ਹਾਂ, ਮਾਮਾ ਜਾ ਰਿਹਾ ਤੁਹਾਡਾ ਆਸਟ੍ਰੇਲੀਆ।
ਹਾਂ, ਤੇ ਨਿਆਣੇ ਕਹਿਣਗੇ ਮਾਮਾ ਉਹ ਰੇਟ ਨਹੀਂ ਮਿਲਦਾ,
ਹਾਂਜੀ, ਚੈੱਕ ਕਰੋ,
ਆ ਲਓ, ਗਰਲੀ ਸੂਟ ਆ ਗਏ ਭਾਜੀ।
ਆ ਜਾ। ਹੂੰ
ਆ ਚੈੱਕ ਕਰੋ, ਗਰਲੀ ਸੂਟ ਦੇ ਵਿੱਚ ਡਿਜ਼ਾਈਨ ਮਿਲ ਜਾਣੇ ਤੁਹਾਨੂੰ ਬਹੁਤ। ਆ ਲਓ ਜੀ, ਇਹ ਵੀ ਸਿਰਫ ਪੰਜ ਸੌ ਦੀਆਂ ਦੋ ਭਾਜੀ,
ਯਾਰ ਮੈਨੂੰ ਲੱਗਦਾ ਪੰਜ ਸੌ ਦੇ ਇੱਕ ਹੋਊਗਾ, ਪੰਜ ਸੌ ਦੀਆਂ ਦੋ,
ਪੰਜ ਸੌ ਦੇ ਦੋ
ਪੰਜ ਸੌ ਦੀਆਂ ਦੋ ਭਾਜੀ, ਪੰਜ ਸੌ ਦੀਆਂ ਦੋ।
ਹਜ਼ਾਰ ਦੀਆਂ ਚਾਰ।
ਹਾਂਜੀ ਹਾਂਜੀ ਹਾਂਜੀ, ਹਜ਼ਾਰ ਦੀਆਂ ਚਾਰ ਭਾਜੀ।
ਸੂਟ ਚੈੱਕ ਕਰੋ,
ਕੀ ਬਾਤ ਹੈ, ਕੀ ਬਾਤ ਹੈ।
ਕੁਆਲਿਟੀ ਚੈੱਕ ਕਰੋ ਨਾਲੇ, ਆਹ ਚੈੱਕ ਕਰੋ। ਆ ਲਓ,
ਇਹ ਕਿੰਨਾ ਸਾਈਜ਼ ਹੈ?
ਪੰਜ ਸੌ ਦੇ ਦੋ ਪੀਸ,
ਕਿਆ
ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ ਭਾਈ, ਸੋਲਾਂ, ਅਠਾਰਾਂ, ਛੱਤੀ ਤੱਕ।
ਆ ਵੀ ਪੰਜ ਸੌ ਦੋ।
ਪੰਜ ਸੌ ਦੀਆਂ ਦੋ ਭਾਜੀ, ਪੰਜ ਸੌ ਦੀਆਂ ਦੋ।
ਪੰਜ ਸੌ ਦੇ ਦੋ।
ਕਿਆ ਬਾਤਾਂ, ਕਿਆ ਬਾਤਾਂ ਯਾਰ।
ਹਾਂਜੀ,
ਬੱਚਿਆਂ ਨੂੰ ਖੁਸ਼ ਕਰ ਦੋ, ਆਪਣੀਆਂ ਘਰ ਵਾਲੀਆਂ ਨੂੰ, ਬੱਚਿਆਂ ਨੂੰ ਖੁਸ਼ ਕਰ ਦੋ, ਆਪਣੇ ਆਪ ਨੂੰ ਵੀ
ਹਾਂਜੀ ਹਾਂਜੀ, ਖੁਸ਼ ਭਾਜੀ, ਖੁਸ਼। ਆਹ ਲਓ, ਆਹ
ਆਹ ਦੇਖੋ ਜੀ।
ਖੁਸ਼ ਕਰ ਦੋ।
ਸ਼ਰਾਰਾ ਚੈੱਕ ਕਰੋ, ਸ਼ਰਾਰਾ, ਸ਼ਰਾਰਾ ਸੂਟ ਬਹੁਤ ਡਿਮਾਂਡ ਆ ਰਿਹਾ ਭਾਜੀ।
ਬੱਚਿਆਂ ਦਾ, ਧੀਆਂ ਦਾ,
ਹਾਂਜੀ ਹਾਂਜੀ, ਤੀਹਾਂ ਦਾ ਤਿਉਹਾਰ ਭਾਜੀ।
ਹਾਂਜੀ ਹਾਂਜੀ ਹਾਂਜੀ, ਤਿੰਨ ਸੌ ਰੁਪਏ ਦਾ, ਸਿਰਫ ਤਿੰਨ ਸੌ ਰੁਪਏ ਦਾ।
ਧੀਆਂ ਉਤਰੀ ਸਿਰਫ ਤਿੰਨ ਸੌ,
ਹਾਂਜੀ,
ਹਾਂਜੀ ਹਾਂਜੀ, ਸਿਰਫ ਤਿੰਨ ਸੌ ਭਾਜੀ।
ਪੀਜ਼ੇ ਨਾਲੋਂ ਵੀ ਸਸਤਾ।
ਹਾਂਜੀ ਹਾਂਜੀ,
ਸਿਰਫ ਤਿੰਨ ਸੌ ਰੁਪਏ ਦਾ, ਸਾਈਜ਼ ਜਿਹੜਾ ਮਰਜ਼ੀ ਲੈ ਲਓ।
ਲੈ ਦੱਸੋ, ਜੇ ਤੁਹਾਡੀ ਧੀ ਖੁਸ਼ ਹੋ ਜਾਵੇ, ਤੁਸੀਂ ਮੰਨ ਲਓ ਛੇ ਸੌ ਦੇ ਦੋ ਲੈ ਜਾਓ ਸੂਟ, ਧੀ ਨੇ ਤਾਂ ਖੁਸ਼ ਹੋਣਾ, ਕਹਿਣਾ ਪਾਪਾ thank you, ਮੇਰੇ ਲਈ ਇੰਨਾ ਸੋਹਣਾ ਤੋਹਫਾ। ਕੀ ਬਾਤ ਹੈ।
ਆਹ ਦੇਖੋ, ਛੋਟੇ ਬੱਚਿਆਂ ਦੇ ਤੇ ਵੱਡੇ ਬੱਚਿਆਂ ਦੇ ਸਾਰਿਆਂ ਦੇ ਮਿਲੂਗੇ ਪੰਜ ਸੌ ਰੁਪਏ ਦੇ ਦੋ।
ਆ ਲਓ,
ਲੈ ਆ ਮੌਕਾ ਧੀਆਂ ਨੂੰ, ਭੈਣਾਂ ਨੂੰ, ਘਰ ਵਾਲੀਆਂ ਨੂੰ ਖੁਸ਼ ਕਰਨ ਦਾ।
ਹਾਂਜੀ, ਪੰਜ ਸੌ ਦੇ ਦੋ, ਜਿਹੜਾ ਮਰਜ਼ੀ ਦੇਖੋ,
ਕੀ ਬਾਤ ਹੈ। ਸਾਈਜ਼ ਮਿਲ ਜੂਗੇ ਸਾਰੇ?
ਆ ਲਓ, ਆਹ ਚੈੱਕ ਕਰੋ ਸੂਟ।
ਸਾਈਜ਼ ਮਿਲ ਜੂਗੇ ਸਾਰੇ।
ਆ ਲਓ, ਸਾਈਜ਼ ਜਿੰਨਾ ਮਰਜ਼ੀ ਬੜਾ ਲੈ ਲਓ, ਭਾਵੇਂ ਜਿੰਨਾ ਮਰਜ਼ੀ ਛੋਟਾ ਲੈ ਲਓ।
ਆਹਾ ਹਾ ਹਾ, ਇਹ ਵੀ ਪੰਜ ਸੌ ਦੇ ਦੋ।
ਪੰਜ ਸੌ ਦੇ ਦੋ, ਜਿਹੜੇ ਮਰਜ਼ੀ ਦੇਖ ਲਓ।
ਵਾਹ ਜੀ
ਗਰਮੀਆਂ ਵਾਲੇ ਪੰਜ ਸੌ ਦੇ ਦੋ ਇਹਦੇ ਨਾਲ ਦੇ,
ਮੰਮਾ, ਜਾਂ ਤਾਂ ਪੱਕਾ ਹੀ ਸਾਰੀ ਜ਼ਿੰਦਗੀ ਦੇ ਲਾਦੇ ਜਾ ਨਾ ਨਾ ਇੱਥੋਂ, ਫਿਰ ਇਹਦਾ ਦਿਲ ਤੋੜ ਕੇ ਚੱਲਾ ਤੂੰ ਤਾਂ।
ਬਸ ਸਿਰਫ ਪੰਦਰਾਂ ਦਿਨ ਲਈ ਆਫਰ।
ਆ ਲਓ, ਬੁਆਇਸ ਲੁੱਕ ਸ਼ਰਟ ਦੇਖੋ ਭਾਈ, ਆਹ ਲਓ, ਚੈੱਕ ਕਰੋ।
ਛੇ ਨੰਬਰ
ਗਰਮ ਚ, ਇਹ ਗਰਮ ਵਿੱਚ ਆ ਭਾਜੀ।
ਠੀਕ ਹੈ। ਇਹ ਵੀ ਨੌਜਵਾਨ ਵੀ ਆਪਣਾ ਸਮਾਨ ਸਾਂਭ ਲੈਣ ਸਰਦੀਆਂ ਦਾ
ਹਾਂਜੀ ਹਾਂਜੀ,
ਤਿੰਨ ਸੌ ਰੁਪਏ ਦੀ ਗਰਮ ਦੇ ਵਿੱਚ ਆ।
ਪਹਿਲਾਂ ਹੀ।
ਗਰਮ ਦੇ ਵਿੱਚ ਜਿਹੜੀ, ਹਾਂਜੀ, ਛੇ ਸੌ ਦੀਆਂ
ਛੇ ਸੌ ਦੀਆਂ ਦੋ।
ਜੇ ਗਰਮੀਆਂ ਵਾਲੀ ਲੈਣੀ ਆ, ਤਿੰਨ ਸੌ ਦੀਆਂ ਦੋ।
ਦੋ।
ਓਕੇ,
ਗਰਮੀਆਂ ਵਾਲੀ ਕਾਟਨ ਦੀ ਹੈ, ਤਿੰਨ ਸੌ ਦੀਆਂ ਦੋ।
ਤਿੰਨ ਸੌ ਦੀਆਂ ਦੋ।
ਬੱਚੇ ਦੀਆਂ, ਬੱਚੇ ਦੀ ਹੈ।
ਹਾਂਜੀ ਹਾਂਜੀ, ਤਿੰਨ ਸੌ ਦੀਆਂ ਦੋ ਭਾਜੀ।
ਠੀਕ ਹੈ।
ਲੇਡੀਜ਼ ਕੋਟੀ ਚੈੱਕ ਕਰੋ।
ਇਹਦਾ ਸੌਫਟ ਸੌਫਟ ਸੁਪਰ ਸੌਫਟ।
ਹਾਂਜੀ,
ਹੂੰ ਪ੍ਰਾਈਸ ਇਹ ਵੀ ਚਾਰ ਸੌ।
ਚਾਰ ਸੌ, ਚਾਰ ਸੌ, ਜਿਹੜੀ ਕੋਟੀ ਮਰਜ਼ੀ ਚਾਰ ਸੌ।
ਹਾਂਜੀ ਹਾਂਜੀ, ਚਾਰ ਸੌ ਰੁਪਏ, ਚਾਰ।
ਕੋਟੀਆਂ ਦੇ ਲਾ ਦੇਵਾਂਗੇ ਢੇਰ, ਚਾਰ ਸੌ ਰੁਪਈਏ, ਜਿਹੜੀ ਮਰਜ਼ੀ ਦੇਖੋ।
ਦਿਖਾਓ ਜੀ ਹੋਰ।
ਆ ਲਓ ਜੀ, ਲੇਡੀਜ਼ ਟਰੈਕ ਸੂਟ
ਟਰੈਕ ਸੂਟ ਸਰਦੀਆਂ ਵਾਲਾ, ਇਹ ਵੀ ਚਾਰ ਸੌ।
ਅੱਠ ਸੌ ਰੁਪਏ ਦਾ।
ਇਹ
ਪਜਾਮਾ ਲੈਣਾ ਚਾਰ ਸੌ, ਆ ਲੈਣੀ ਚਾਰ ਸੌ, ਅੱਠ ਸੌ ਰੁਪਏ ਦਾ ਸੂਟ।
ਉਹ ਉਹ ਰੇਟ ਕਿੰਨਾ ਹੋ ਜਾਂਦਾ ਸਰਦੀਆਂ 'ਚ ਇਹਦਾ?
ਉੱਦਾਂ ਦਾ ਪੰਦਰਾਂ ਸੌ, ਦੋ ਹਜ਼ਾਰ ਭਾਜੀ ਰੇਟ ਆ।
ਮਤਲਬ ਪੰਜਾਹ ਪਰਸੈਂਟ Discount ਹੋ ਗਿਆ।
ਪੰਜਾਹ ਪਰਸੈਂਟ ਦਾ।
ਡਿਜ਼ਾਈਨ ਮਿਲ ਜਾਣੇ ਇਹਦੇ ਵਿੱਚ ਹੋਰ, ਚੈੱਕ ਕਰੋ।
ਕਲਰ ਡਿਜ਼ਾਈਨ ਬਹੁਤ ਆ, ਚੈੱਕ ਕਰੋ ਹੁਣ ਜੀ।
ਲੇਡੀਜ਼ ਹੈ।
ਹਾਂਜੀ, ਲੇਡੀਜ਼ ਲੇਡੀਜ਼ ਭਾਜੀ।
ਆਹਾ ਹਾ ਹਾ, ਬੱਲੇ, ਮਿੱਕੀ ਮਾਊਸ ਜੇ ਵਾਲਾ।
ਟਰੈਕ ਸੂਟ
ਇਹ ਬਹੁਤ ਚੱਲਦਾ ਭਾਜੀ।
ਇਹ ਮਿੱਕੀ ਮਾਊਸ ਵਾਲਾ ਜੇ ਤੁਸੀਂ ਸ਼ੋਰੂਮ ਤੋਂ ਲਓ ਤਾਂ ਤੁਹਾਨੂੰ ਬਹੁਤ ਮਹਿੰਗਾ ਮਿਲਣਾ। ਇੱਥੇ ਕਿੰਨੇ ਦਾ?
ਅੱਠ ਸੌ ਭਾਜੀ।
ਇਹ ਵੀ ਅੱਠ ਸੌ ਦਾ ਹੀ ਹੈ।
ਹਾਂਜੀ ਹਾਂਜੀ,
ਆਹ ਦੇਖੋ,
ਹੂੰ
ਆਹ ਸੂਟ ਆ ਗਿਆ ਪਲਾਜ਼ੋ ਸੂਟ ਗਰਮ ਚ ਭਾਜੀ।
ਚੈੱਕ ਕਰੋ ਕੁਆਲਿਟੀ।
ਵੈਲ ਬਾਟਮ ਜਿਹਾ।
ਹਾਂਜੀ, ਬੈਲ ਬਾਟਮ ਜੇ ਆ ਜੀ, ਬੈਲ ਬਾਟਮ।
ਹੂੰ <laughs>
ਆ ਲਓ, ਇਹ ਵੀ ਅੱਠ ਸੌ ਰੁਪਏ ਦਾ ਵਿਦ ਦੁਪੱਟਾ।
ਹੂੰ ਅੱਛਾ, ਇਹ ਵੀ ਨਾਈਟ ਸੂਟ ਹੈ,
ਇਹ ਪਲਾਜ਼ੋ ਸੂਟ ਆ ਭਾਜੀ।
ਪਲਾਜੋ ਸੂਟ ਜੀ, ਪਲਾਜੋ ਸੂਟ।
ਪਲਾਜ਼ੋ ਸੂਟ ਜਿਹਾ ਹੈ ਇਹ।
ਡਿਜ਼ਾਈਨ ਬਹੁਤ ਹੈ ਇਹਦੇ ਵਿੱਚ ਵੀ,
ਹੂੰ
ਡਿਜ਼ਾਈਨ ਇਹਦੇ ਵਿੱਚ ਬਹੁਤ ਆ ਭਾਜੀ।
ਜਿੰਨੇ ਮਰਜ਼ੀ।
ਕੀ ਬਾਤ ਹੈ, ਕੀ।
ਅੱਠ ਸੌ ਰੁਪਏ ਦਾ।
ਠੀਕ ਹੈ ਜੀ, ਹੋਰ ਦਿਖਾ ਦਿਓ ਸਟਾਕ।
ਹਾਂਜੀ, ਹੋਰ ਆਪਣੇ ਕੋਲ ਜੈਕਟ ਪਈਆਂ,
ਇੱਕ ਛੋਟੇ ਵੀ ਉਹ ਦਿਖਾ, ਹਰੇ ਰੰਗ ਦਾ ਟਰੈਕ ਸੂਟ। ਆਹ ਆਹ ਵਾਲਾ, ਹਾਂ,
ਲਓ ਲਓ ਭਾਜੀ, ਆਹ ਵਾਲਾ ਜੀ। ਲਓ ਭਾਜੀ, ਆਹ ਲਓ।
ਚੈੱਕ ਕਰੋ ਜੀ।
ਇਹ ਵੀ ਅੱਠ ਸੌ ਦਾ ਹੀ ਲੇਡੀਜ਼ ਦਾ।
ਇਹ ਵੀ ਅੱਠ ਸੌ ਦਾ ਭਾਜੀ। ਹਾਂਜੀ ਹਾਂਜੀ, ਲੇਡੀਜ਼ ਲੇਡੀਜ਼ ਲੇਡੀਜ਼
ਸੂਰੀ ਸਾਹਿਬ, ਭਾਬੀ ਵਾਸਤੇ,
ਹਾਂਜੀ,
ਭਾਜੀ।
ਭਾਬੀ ਵਾਸਤੇ ਦੇਖਣਾ।
ਨਹੀਂ ਨਹੀਂ ਨਹੀਂ, ਮੈਂ ਵੈਸੇ ਮੈਂ ਕਿਹਾ ਜੀ ਵੈਰਾਈਟੀ ਦਿਖਾ ਦਈਏ ਭੈਣਾਂ ਨੂੰ
ਹਾਂਜੀ
ਹਾਂਜੀ ਹਾਂਜੀ ਹਾਂਜੀ, ਆਹ ਚੈੱਕ ਕਰੋ ਭਾਜੀ।
ਹਾਂਜੀ ਹਾਂਜੀ ਆਹ ਦੇਖੋ ਜੀ ਜੈਕਟਾਂ, ਸੌ
ਜੀ। ਜਾਕਟਾਂ ਇਹ ਭੈਣਾਂ ਲਈ।
ਇਹ ਪੈਣਾ
ਚਾਰ ਸੌ ਰੁਪਏ, ਚਾਰ ਸੌ ਰੁਪਏ, ਜਿਹੜੀ ਮਰਜ਼ੀ ਦੇਖ,
ਉਹ ਆ ਚਾਰ ਸੌ ਦੀ ਕਿ ਚਾਰ ਸੌ ਡਾਲਰ?
ਚਾਰ ਸੌ ਰੁਪਏ ਭਾਈ, ਚਾਰ ਸੌ ਰੁਪਏ।
ਚਾਰ ਸੌ ਰੁਪਏ ਦੀ ਜੀ।
ਉਹ ਤੇਰੀ ਸਦਕੇ ਜਾਈਏ ਤੇਰੇ ਮਾਮਿਆਂ। ਮਾਮਾ ਤਿੰਨ ਸੌ ਤੇ ਪੈਂਹਠ ਦੇ ਤਿੰਨ ਸੌ ਪੈਂਹਠ ਦੇ ਨਹੀਂ ਸੇਲ ਲਾਇਆ ਕਰਦੇ।
ਆਪਣੇ ਕੋਲ ਜੈਂਟਸ ਪੈਂਟ ਪਈ ਆ, ਬਚੀ ਪਰ ਥੋੜੀ ਆ।
ਹੂੰ
ਜੀਨ ਦੀ ਪੈਂਟ ਲੈ ਲਓ, ਪਾਰਟੀ ਵੇਅਰ ਲੈ ਲਓ, ਤਿੰਨ ਸੌ ਰੁਪਏ ਦੀ।
ਹੂੰ ਪ੍ਰਾਈਸ
ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਭਾਜੀ।
ਤਿੰਨ ਸੌ ਰੁਪਏ ਦੀ।
ਹਾਂਜੀ, ਜਿਹੜੇ ਵੀ ਪਏ ਆ ਤਿੰਨ ਸੌ ਰੁਪਏ ਲੱਗ ਜੂ,
ਮਾਮਾ ਵੀ ਜੇ ਜਾਣਾ ਹੀ ਆ ਬਾਹਰ ਇੰਨਾ, ਫੇਰ ਇੰਨਾ ਜ਼ਿਆਦਾ Discount ਕਰ ਲੈ, ਕਿਸ ਨੂੰ ਦੁਕਾਨ ਵੇਚ ਜਾਂਦੇ
ਉਹ ਵੀ ਵੇਚ ਦਵਾਂਗੇ, ਕੋਈ ਗੱਲ ਨਹੀਂ ਜੀ। ਆਹ ਦੇਖੋ ਇੱਧਰ ਟੀ-ਸ਼ਰਟ
ਕਿਲੋ। ਹੂੰ ਕਿੰਨੇ ਦੀ ਇਹ?
ਢਾਈ ਸੌ ਦੀਆਂ ਦੋ, ਜੈਂਟਸ ਸ਼ਰਟ, ਟੀ-ਸ਼ਰਟ, ਠੀਕ ਹੈ ਜੀ।
ਉੱਥੇ ਆ ਏਦਾਂ ਦੀ ਤਿੰਨ ਸੌ ਦੀ ਮਿਲਦੀ ਥੱਲੇ ਪਾਉਣ ਨੂੰ।
ਆਹ ਲਓ, ਕਲਰ ਡਿਜ਼ਾਈਨ ਹੋਰ ਬਹੁਤ ਪਏ ਆ, ਜਿਹੜੀ ਮਰਜ਼ੀ ਦੇ ਲਓ।
ਹੂੰ
ਢਾਈ ਸੌ ਦੀਆਂ ਦੋ ਟੀ-ਸ਼ਰਟ ਆ ਜੈਂਟਸ।
ਹੂੰ ਜਿਹੜੇ ਰਾਉਂਡ ਕੇ ਕਾਲਰ?
ਹਾਂਜੀ,
ਜਿਹੜੀ ਮਰਜ਼ੀ ਲੈ ਲਓ ਭਾਈ, ਜਿਹੜੀ ਮਰਜ਼ੀ, ਰਾਉਂਡ ਲੈ ਲਓ ਭਾਵੇਂ ਕਾਲਰ ਲੈ ਲਓ।
ਜਿਹੜੀ ਮਰਜ਼ੀ ਲੈ ਲਓ। ਸ਼ਰਟ ਲੈ ਲਓ ਆਪਣੇ ਕੋਲੋਂ ਪੰਜ ਸੌ ਦੀਆਂ ਦੋ,
ਸ਼ਰਟ ਕਿੰਨੇ ਦੀ ਹੈ? ਪੋਲੋ ਪੋਲੋ ਤਾਂ।
ਡਿਜ਼ਾਈਨ ਬਹੁਤ ਪਏ ਆ, ਪੰਜ ਸੌ ਦੀਆਂ ਦੋ। ਆਹ ਲਓ, ਚੈੱਕ ਕਰੋ,
ਅੱਛਾ, ਟੀ-ਸ਼ਰਟ ਢਾਈ ਸੌ ਦੀਆਂ ਦੋ, ਸ਼ਰਟ ਪੰਜ ਸੌ ਦੀਆਂ ਦੋ।
ਹਾਂਜੀ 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 ਹਾਂਜੀ,
ਪੰਜ ਸੌ ਦੀਆਂ ਦੋ। ਹਾਂਜੀ, ਜਿਹੜਾ ਮਰਜ਼ੀ
ਇਹ ਤਾਂ ਫਿਰ ਦੁਕਾਨਦਾਰ ਵੀ ਆ ਕੇ ਲੈ ਸਕਦੇ ਤੁਹਾਡੇ ਤੋਂ ਹੀ ਲੈਣੀ ਹੁਣ।
Welcome ਆ, ਜਿਹੜਾ ਮਰਜ਼ੀ ਆ ਸਕਦਾ।
ਜੇ ਦੁਕਾਨਦਾਰ ਥੋਕ ਚ ਲੈਣਾ ਚਾਹਣ ਤਾਂ ਲੈ ਸਕਦੇ ਆ।
Welcome ਆ, ਜਿਹੜਾ ਮਰਜ਼ੀ ਆ ਕੇ ਗੱਲ ਕਰ ਸਕਦਾ ਜੀ।
ਜਿਹੜਾ ਮਰਜ਼ੀ ਆ ਕੇ ਲੈ ਕੇ ਜਾ ਸਕਦਾ ਜੀ।
ਹੂੰ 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 ਆ ਕੋਟੀ ਤਾਂ ਬਹੁਤ ਸੋਹਣੀ ਯਾਰ।
ਆ ਦੇਖ ਲਓ ਕੋਟੀਆਂ, ਸਵੈਟਰ, ਕੋਟੀ ਜਿਹੜੀ ਮਰਜ਼ੀ ਲੈ ਲਓ ਚਾਰ ਸੌ, ਜੈਂਟਸ ਲੈ ਲਓ, ਲੇਡੀਜ਼ ਲੈ ਲਓ,
ਹੂੰ ਆਹ ਕੋਟੀ ਤੇ ਕਿੰਨੀ ਸੋਹਣੀ ਹੈ, ਕੀ ਬਾਤ ਹੈ। ਆਹ ਤਾਂ ਬਹੁਤ ਸਪੈਸ਼ਲ ਪੀਸ ਹੈ, ਯੂਨੀਕ ਪੀਸ ਜੇ, ਇਹ ਵੀ ਚਾਰ ਸੌ।
ਚਾਰ ਸੌ ਚਾਰ ਸੌ ਚਾਰ ਸੌ ਭਾਜੀ।
ਚਾਰ ਸੌ ਚਾਰ ਸੌ।
ਹੂੰ
ਜੈਕਟ ਲੈ ਲਓ ਜੈਂਟਸ, ਲੇਡੀਜ਼ ਜੈਕਟ ਚਾਰ ਸੌ, ਹਰ ਚੀਜ਼ ਚਾਰ ਸੌ।
ਹੂੰ ਆਹ ਕਿੰਨਾ ਸੋਹਣਾ ਪੀਸ ਹੈ। ਕਿਆ
ਗਰਮ ਪਜਾਮੇ।
ਹਜ਼ਾਰ ਬਾਰਾਂ ਸੌ ਵਾਲੀ ਚੀਜ਼ ਸਿਰਫ ਚਾਰ ਸੌ ਰੁਪਏ।
ਜਿਹੜੇ ਭਰਾ ਥੋੜੇ ਕੌਨਸ਼ੀਅਸ ਹੈ ਕਿ ਸਰਦੀਆਂ 'ਚ ਆਪਾਂ ਵਧੀਆ ਕੱਪੜੇ ਪਾਣੇ
ਹਾਂਜੀ, ਆਹ ਸੂਰੀ ਸਾਹਿਬ
ਆਹ
ਆ, ਹੁਣੇ
ਦੇਖੋ
ਫੈਂਸੀ ਦੇ ਵਿੱਚ ਆ ਗਿਆ ਬਲੈਂਸਿੰਗ ਜੀ।
ਹੁਣੇ ਦੋ ਤਿੰਨ ਹਜ਼ਾਰ ਦੀ ਵੀ ਸ਼ਾਪਿੰਗ ਤੁਸੀਂ ਕਰਦੇ ਆ, ਕਾਫੀ ਸਟਾਕ ਜਮ੍ਹਾਂ ਹੋ ਜਾਣਾ।
ਚਾਰ ਸੌ ਰੁਪਏ।
ਹਾਂਜੀ ਹਾਂਜੀ ਹਾਂਜੀ।
ਲੈ ਦੱਸ ਤਾਂ ਕਿੰਨਾ ਸੋਹਣਾ ਹੈ, ਕਿੰਨਾ ਸੌਫਟ ਹੈ।
ਆਹ ਹੁੱਡੀ ਚੈੱਕ ਕਰੋ ਭਾਜੀ।
ਆਹ ਦੇਖੋ, ਇਹ ਦੇਖੋ,
ਕਿਆ ਕਿਆ ਬਾਤ ਹੈ,
ਮੈਂ ਕਰਦਾ ਜੀ ਇੱਧਰ।
ਕੋਈ ਗੱਲ ਨਹੀਂ।
ਬਹੁਤ ਸੋਹਣਾ ਪੀਸ ਹੈ।
ਆਹ ਲਓ ਹੁੱਡੀ ਜੈਂਟਸ
ਸਾਈਜ਼ ਵੀ ਮੈਂ ਕਹਿੰਦਾ ਫੁੱਲ ਸਾਈਜ਼ ਹੈ।
ਸਾਈਜ਼ ਸਾਰੇ ਮਿਲ ਜਾਣੇ ਭਾਈ, ਸਾਰੇ ਐਮ ਤੋਂ ਲੈ ਕੇ ਫਾਈਵ ਐਕਸਲ ਤੱਕ ਮਿਲੇਗਾ ਭਾਈ ਸਾਨੂੰ ਸਾਈਜ਼।
ਫਾਈਵ ਐਕਸਲ। ਹਾਂਜੀ,
ਹੂੰ
ਹਾਂਜੀ, ਟੌਪ ਆਈਟਮ ਪਿਆ ਭਾਈ ਆਪਣੇ ਕੋਲ ਸਿਆਲਾਂ ਵਾਲਾ,
ਜਿਹੜੀ ਆਪਾਂ ਨਾਰਮਲ ਟੀ-ਸ਼ਰਟ ਤੁਹਾਨੂੰ ਦਿਖਾ ਲਈ ਹੈ, ਨਾਰਮਲ ਟੀ-ਸ਼ਰਟ ਜੈਂਟਸ, ਉਹਦੇ ਵਿੱਚ ਸੱਤ ਅੱਠ ਐਕਸਲ ਤੱਕ ਪਈ ਹੈ ਆਪਣੇ ਕੋਲ, ਢਾਈ ਸੌ ਦੀਆਂ ਦੋ।
ਹੂੰ ਹੂੰ ਉਹ ਕਿਆ ਬਾਤ ਹੈ।
ਸਾਈਜ਼ ਸਾਰੇ ਪਏ ਭਾਜੀ।
ਇਹ ਅਮੂਮਨ ਮਿਲਦੀ ਨਹੀਂ ਕਿਤੇ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ
ਇਹ ਸਾਈਜ਼ ਨਹੀਂ ਮਿਲਦਾ ਜੀ।
ਸੱਤ ਤੇ ਅੱਠ ਐਕਸਲ।
ਹੂੰ ਪਹਿਲੀ ਗੱਲ ਬੰਦਾ ਐਡਾ ਸਾਈਜ਼ ਵਧਾਵੇ ਨਾ, ਜੇ ਵਧਾ ਲਿਆ ਤਾਂ ਫਿਰ ਮਾਮੇ ਦੇ ਆ ਜਾਵੇ।
ਟੀ-ਸ਼ਰਟ ਜਿਹੜੀ ਮਰਜ਼ੀ ਗਰਮੀ ਵਾਲੀ ਲੈ ਲਓ, ਢਾਈ ਸੌ ਦੀਆਂ ਦੋ।
ਹੂੰ
ਸਾਈਜ਼ ਚੈੱਕ ਕਰੋ।
ਆਹ ਐਡਾ ਸਾਈਜ਼ ਵੀ।
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ, ਜਿਹੜਾ
ਹਾਂਜੀ ਹਾਂਜੀ, ਢਾਈ ਸੌ ਦੀਆਂ ਦੋ ਭਾਈ, ਢਾਈ ਸੌ ਦੀਆਂ ਦੋ।
ਉਹ ਅੱਛਾ।
ਮਰਜ਼ੀ ਦੇਖੋ ਸਾਈਜ਼। ਹਾਂਜੀ, ਜੇ ਆਪਾਂ ਦੁਕਾਨ ਵਿਹਲੀ ਕਰਨੀ ਹੈ ਤਾਂ ਕਰਨੀ ਹੈ।
ਹੂੰ
ਠੀਕ ਹੈ ਜੀ।
ਤਾਂ ਦੁਕਾਨਦਾਰ ਵੀਰ ਜਿਹੜੇ ਆ ਉਹ ਵੀ ਇੱਥੋਂ ਸਟਾਕ ਖਰੀਦ ਸਕਦੇ, ਕਹਿੰਦੇ ਕਿ ਸਾਨੂੰ ਕੋਈ ਇਤਰਾਜ਼ ਨਹੀਂ।
ਆਪਣੇ ਕੋਲ ਸ਼ਰਟਾਂ ਲੈ ਲਓ, ਕੋਟੀਆਂ, ਜੈਕਟਾਂ।
ਹਾਂ ਲਓ, ਆ
ਹਾਂਜੀ,
ਪ੍ਰਾਈਸ ਇਹ ਦੱਸੀ ਜਾ ਰਹੇ ਆ।
ਟਰੈਕ ਸੂਟ ਆ ਲਓ।
ਆਹ ਟਰੈਕ ਸੂਟ ਵੀ ਆ, ਤੁਸੀਂ ਦੇਖ ਸਕਦੇ ਹੋ।
ਜੈਂਟਸ ਟਰੈਕ ਸੂਟ,
ਹੂੰ ਠੀਕ ਹੈ ਜੀ।
ਕੁਆਲਿਟੀ ਚੈੱਕ ਕਰੋ ਜੀ।
ਹੂੰ ਵੈਰੀ ਨਾਈਸ।
ਲਾ ਲਓ ਅੱਠ ਸੌ ਰੁਪਏ ਦਾ।
ਅੱਛਾ, ਇਹ ਅੱਠ ਸੌ ਦਾ ਆ ਵੀ ਅੱਠ ਸੌ ਦਾ ਹੈ ਸਰਦੀਆਂ ਵਾਲਾ।
ਹਾਂਜੀ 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 ਹਾਂਜੀ, ਸਾਰੇ ਸਰਦੀਆਂ ਵਾਲੇ
ਹੈ ਸਰਦੀਆਂ। ਹਾਂ ਲਓ।
ਮੈਂ ਕਹਿੰਦਾ ਗਰਮੀ ਵਾਲਾ ਤਾਂ ਕਲੀਅਰ ਹੀ ਹੋ ਗਿਆ ਕਾਫੀ ਸਮਾਨ।
ਜਿਹੜੇ ਮਰਜ਼ੀ ਲੈ। ਗਰਮੀਆਂ ਵਾਲਾ ਜੋ ਪਿਆ ਤਾਂ ਹੀ ਤਾਂ ਆਫਰ ਲਾਈ ਆ।
ਹੂੰ
ਸਰਦੀਆਂ ਗਰਮੀਆਂ ਜੋ ਮਰਜ਼ੀ ਲੈ ਜਾਓ।
ਹੂੰ ਇਹ ਤੇ ਪਾਣੀ ਵੀ ਨਹੀਂ ਠਹਿਰਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਵਿੰਗ ਸ਼ੀਟਰ ਦੇ
ਹੂੰ
ਪਾਣੀ ਵੀ ਨਹੀਂ ਠਹਿਰਦਾ।
ਵਿੱਚ ਭਾਜੀ।
ਵਿੰਡ ਸ਼ੇਟਰ ਹੈ ਨਾ।
ਹਾਂਜੀ ਹਾਂਜੀ
ਹਾਂਜੀ,
ਹੂੰ ਵਾਟਰਪ੍ਰੂਫ ਹੈ ਜੀ।
ਹਾਂਜੀ ਹਾਂਜੀ। ਆ ਜੈਂਟਸ ਪਜਾਮੇ ਆ ਗਏ ਭਾਜੀ।
ਆ ਵੀ ਦਿਖਾ ਦਿਓ ਵਾਟਰ।
ਆਹ ਲਓ,
ਸ਼ਰਟ ਭਾਵੇਂ ਬਾਕਸ ਵਾਲੀ ਲੈ ਲਓ, ਉਹ ਵੀ ਪੰਜ ਸੌ ਦੀਆਂ ਦੋ ਆ।
ਹੂੰ ਅੱਛਾ, ਬ- ਇੱਕ ਅੱਧੀ ਦਿਖਾਈ ਦਿਓ।
ਆਹ ਚੈੱਕ ਕਰੋ ਕਟਿੰਗ।
ਆਹ ਪਜਾਮਾ ਕਿੰਨੇ ਦਾ?
ਆਹ ਪਈ ਸਾਡੇ ਭਾਈ, ਆਹ ਇਹ ਚਾਰ ਸੌ ਭਾਈ, ਚਾਰ ਸੌ, ਚਾਰ ਸੌ ਰੁਪਏ ਭਾਜੀ, ਚਾਰ ਸੌ ਰੁਪਏ।
ਪਜਾਮਾ ਕਿੰਨੇ ਦਾ? ਕਿੰਨੇ ਦਾ?
ਲਾ ਲਓ ਜੀ,
ਚਾਰ ਸੌ ਦਾ।
ਹਾਂਜੀ, ਅੱਠ ਨੌ ਸੌ ਵਾਲਾ ਪਜਾਮਾ ਸਿਰਫ ਚਾਰ ਸੌ ਭਾਜੀ।
ਆਹ ਪੰਜ ਸੌ ਦੀਆਂ ਦੋ।
ਪੰਜ ਸੌ ਦੀਆਂ ਦੋ,
ਕੀ ਬਾਤ। ਨਹੀਂ ਤਾਂ ਡੱਬੇ ਨਾਲ ਰੇਟ ਵੱਧ ਜਾਂਦਾ ਕਈ ਵੇਲੇ। ਢਾਈ ਸੌ ਦੀ ਇੱਕ ਮਤਲਬ।
ਪੰਜ ਸੌ ਦੀਆਂ ਦੋ। ਹਾਂਜੀ ਹਾਂਜੀ, ਆ ਲਓ ਜੀ,
ਹਾਂਜੀ ਹਾਂਜੀ, ਢਾਈ ਸੌ ਦੀ ਇੱਕ ਭਾਈ, ਪੰਜ ਸੌ ਦੀਆਂ ਦੋ।
ਲੈ ਮੈਂ ਤਾਂ ਵੈਸੇ ਇਹ ਕਹਿੰਦਾ ਕਿ ਪਰਿਵਾਰਕ ਮੈਂਬਰਾਂ ਤੇ ਆਉਣਾ ਹੀ ਆਉਣਾ, ਦੁਕਾਨਦਾਰ ਜਿਹਨਾਂ ਕੋਲ ਸਟਾਕ ਨਹੀਂ ਉਹ ਵੀ ਇੱਥੋਂ ਲੈ ਜਾਣ।
ਕੁਆਲਿਟੀ ਚੈੱਕ ਕਰੋ ਜੀ।
ਤੇ ਬਾਅਦ ਚ ਭਾਵੇਂ ਢਾਈ ਸੌ ਵਾਲੀ ਤਿੰਨ ਸੌ ਵੀ ਵੇਚ ਲੈਣ, ਪੰਜਾਹ ਰੁਪਏ ਤਾਂ ਵੀ ਬਚ ਜਾਣੇ ਆ।
ਹਾਂਜੀ ਹਾਂਜੀ।
ਕੀ ਬਾਤ ਹੈ ਯਾਰ, ਢਾਈ ਸੌ ਤਾਂ ਬਹੁਤ ਜੈਨੂਅਨ ਆ। ਜਿਹੜੇ ਭਰਾ ਦਫ਼ਤਰ ਜਾਂਦੇ ਆ ਪੁਰਾਣੀਆਂ, ਹਾਂ ਅੱਛਾ ਵੀ ਥੱਲੇ ਸਾਰਾ ਭਰਿਆ ਪਿਆ, ਉੱਤੇ ਭਰਿਆ ਪਿਆ।
ਮੰਨ ਲਓ ਕਲਰ ਕਲਰ ਡਿਜ਼ਾਈਨ ਬਹੁਤ ਆ ਭਾਜੀ ਇਹਨਾਂ 'ਚ, ਕਲਰ ਡਿਜ਼ਾਈਨ ਬਹੁਤ ਆ ਭਾਜੀ। ਹਾਂਜੀ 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 ਹਾਂਜੀ
ਜਿਹੜੇ ਵੀਰ ਆਫਿਸ 'ਚ ਕੰਮ ਕਰਦੇ ਆ, ਵੱਖੋ ਵੱਖ ਆਫਿਸਾਂ ਵਿੱਚ, ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਆ, ਤਾਂ ਉਹ ਇੱਥੋਂ ਆ ਕੇ ਸ਼ਰਟਸ ਲਿਜਾ ਸਕਦੇ ਆ। ਢਾਈ ਹਜ਼ਾਰ 'ਚ ਤੁਹਾਡੀਆਂ ਦਸ ਸ਼ਰਟ ਆ ਜਾਣੀਆਂ। ਕੀ ਬਾਤ।
ਹਾਂਜੀ ਹਾਂਜੀ।
Very good. ਆਪਣੇ ਯਾਰਾਂ ਦੋਸਤਾਂ ਨੂੰ ਵੀ ਗਿਫਟ ਕਰ ਦੋ ਕਿ ਚੱਕ ਬਈ।
ਆ ਲਓ, ਆ ਲਓ, ਜੈਂਟਸ ਕੋਟੀ ਆ ਗਈ ਭਾਜੀ, ਵੁਲਨ ਵੈਲਵਟ ਦੇ ਵਿੱਚ ਆ ਭਾਜੀ।
ਉਹ ਯਾਰ ਬੜੀ ਸੌਫਟ ਹੈ ਯਾਰ ਇਹ ਤਾਂ। ਹੂੰ ਇਹ ਕਿੰਨੇ ਦੀ ਹੈ?
ਚਾਰ ਸੌ ਰੁਪਏ।
ਚਾਰ ਸੌ ਰੁਪਏ ਸਿਰਫ, ਸਿਰਫ ਚਾਰ ਸੌ ਭਾਜੀ।
ਇਹ ਮੇਰਾ ਸਾਈਜ਼ ਹੋਣਾ ਨਹੀਂ ਹੈ।
ਸਾਈਜ਼ ਭਾਜੀ ਮਿਲ ਜਾਣੇ ਤੁਹਾਨੂੰ ਸਾਰੇ।
ਬੱਚੇ ਦਾ ਸੂਟ ਦੇਖਿਓ,
ਚਲੋ ਬਾਅਦ ਚੈੱਕ ਕਰਦੇ, ਵੀਡੀਓ ਤੋਂ ਬਾਅਦ ਚੈੱਕ ਕਰ ਲੈਂਦੇ ਆ।
ਨਾਲ ਪੈਂਟ,
ਹੂੰ how much?
ਤਿੰਨ ਸੌ ਰੁਪਏ ਦਾ।
ਉਹ ਤਾਂ ਬਾਹਰ ਤਾਂ ਘੱਟੋ ਛੇ ਸੱਤ ਸੌ ਦੀ ਤਾਂ ਕੱਲੀ ਅੱਧੀ ਦੀ ਪੈਂਟ ਪੈਂਟ ਹੀ ਮਿਲਦੀ ਆ,
ਹਾਂਜੀ ਹਾਂਜੀ ਭਾਜੀ,
ਹਾਂਜੀ ਹਾਂਜੀ, ਤਿੰਨ ਸੌ ਰੁਪਏ, ਤਿੰਨ ਸੌ
ਜੋ ਕੁਆਲਿਟੀ ਹੈ ਇਹਦੀ।
ਹਾਂਜੀ ਹਾਂਜੀ ਭਾਜੀ।
ਰੁਪਏ ਦਾ ਸੂਟ ਦੇ ਰਹੇ ਆ ਪੂਰਾ ਤੁਹਾਨੂੰ।
ਹੂੰ ਮਤਲਬ ਇਹੀ ਜੇ ਤੁਸੀਂ ਨਵੇਂ ਸ਼ਹਿਰ ਦੇ ਕਿਸੇ ਨਾਮਵਰ ਤੁਸੀਂ ਸ਼ੋਰੂਮ ਚੋਂ ਲੈਣ ਜਾਓਗੇ ਤਾਂ ਆਹ ਤੁਹਾਨੂੰ ਆਹ ਸੈੱਟ ਨਹੀਂ ਪੰਦਰਾਂ ਸੌ ਮੰਨ ਕੇ ਚੱਲੀਏ, ਤੇ ਆਪਾਂ ਕਿੰਨੇ ਦਾ?
ਡਿਜ਼ਾਈਨ ਹੋਰ ਮਿਲ ਜਾਣੇ ਇਹਦੇ ਵਿੱਚ। ਹਜ਼ਾਰ ਹਜ਼ਾਰ ਰੁਪਏ ਘੱਟ ਤੋਂ ਘੱਟ, ਹਜ਼ਾਰ ਰੁਪਏ, ਹਜ਼ਾਰ ਪੰਦਰਾਂ ਸੌ ਦੇ ਮੈਕਸਿਮਮ।
ਤਿੰਨ ਸੌ
ਤਿੰਨ
ਤਿੰਨ ਸੌ ਭਾਈ, ਤਿੰਨ ਸੌ,
ਦਾ।
ਸੌ ਰੁਪਏ ਦਾ ਜੀ,
ਸਿਰਫ ਤਿੰਨ ਸੌ,
ਆਹ
ਤਿੰਨ ਸੌ,
ਇਹ ਵੀ ਤਿੰਨ ਸੌ,
ਤਿੰਨ ਸੌ, ਤਿੰਨ ਸੌ ਭਾਈ, ਜਿਹੜਾ ਮਰਜ਼ੀ ਲੈ ਲਓ, ਤਿੰਨ ਸੌ ਰੁਪਏ ਆ।
ਜਿਹੜਾ ਮਰਜ਼ੀ ਦੇਖੋ, ਤਿੰਨ ਸੌ ਰੁਪਏ।
ਪਰ ਆਹ ਤਾਂ ਕੁਆਲਿਟੀ ਕੋਈ ਬਾਹਲੀ ਸੁਪੀਰੀਅਰ ਆ।
ਬੱਚਿਆਂ ਦੇ ਲਹਿੰਗਾ ਸੂਟ ਪਏ ਆ ਆਪਣੇ ਕੋਲ, ਸ਼ਰਾਰੇ ਪਏ ਆ, ਫਰੋਕਾਂ ਪਈਆਂ।
ਦਿਖਾ ਦਿਓ, ਦਿਖਾ ਦਿਓ ਜਿਹੜੀ ਚੀਜ਼ ਹੈਗੀ, ਦਿਖਾ ਦਿਓ, ਦਿਖਾ ਦਿਓ।
ਹਾਂਜੀ,
ਬੱਚਿਆਂ ਦਾ ਲਹਿੰਗਾ ਸੂਟ, ਸ਼ਰਾਰੇ, ਪਰ ਆਹ ਵੀ ਦੇਖੋ, ਆਹ ਪੰਜ ਪੀਸ ਕਹਿੰਦੇ ਸਿਰਫ ਪੰਜ ਸੌ। ਯਾਰ ਕਮਾਲ ਕੀਤੀ ਪਈ ਹੈ ਯਾਰ।
ਇਲਾਵਾ ਵੀ ਚੈੱਕ ਕਰੋ, ਕੁੜਤਾ ਪਜਾਮਾ,
ਹੂੰ ਇੱਕ ਕਿੰਨੇ ਸਾਈਜ਼ ਤੋਂ ਕਿੰਨੇ ਸਾਈਜ਼ ਤੱਕ ਹੈ?
ਜੈਂਟਸ ਕੁੜਤਾ ਪਜਾਮਾ ਕਾਲਰ ਦੇ ਵਿੱਚ, ਸਾਈਜ਼ ਸਾਰੇ ਮਿਲ ਜੂਗੇ।
ਮਤਲਬ ਵੱਡੇ ਦਾ ਸਾਈਜ਼ ਵੀ ਮਿਲ ਜੂਗਾ?
ਹਾਂਜੀ ਹਾਂਜੀ, ਵੱਡੇ ਛੋਟੇ ਸਾਰੇ ਸਾਈਜ਼, ਕੱਪੜਾ ਚੈੱਕ ਕਰੋ, ਸਾਈਜ਼ ਸਾਰੇ ਮਿਲਣਗੇ।
ਅੱਛਾ, ਓਏ ਹੋਏ ਹੋਏ ਹੋਏ, ਕੀ ਪ੍ਰਾਈਸ ਕੀ ਇਹਦਾ?
ਪੰਜ ਸੌ ਰੁਪਏ ਦਾ ਜੀ।
ਪੰਜ ਸੌ ਚ?
ਹਾਂਜੀ, ਨਾਲ ਪਜਾਮਾ ਵੀ ਆ।
ਹਜ਼ਾਰ ਤਾਂ ਅੱਜ ਕੱਲ੍ਹ ਸਮਾਈ ਹੋ ਗਈ,
ਹਾਂਜੀ ਹਾਂਜੀ,
ਹਜ਼ਾਰ ਤਾਂ ਅੱਜ ਕੱਲ੍ਹ ਕੁੜਤੇ ਦੀ ਸਮਾਈ ਸਮਾਈ ਆ, ਤੇ ਕੁੜਤਾ ਪਜਾਮਾ ਤੁਹਾਨੂੰ ਪੰਜ ਸੌ ਚ ਦੇ ਰਹੇ ਆ।
ਕਲਰ ਤੁਹਾਨੂੰ ਮਿਲ ਜਾਣੇ ਇਹਦੇ ਵਿੱਚ, ਪੰਜ ਸੱਤ ਕਲਰ ਮਿਲ ਜਾਣਗੇ, ਬਲੈਕ, ਵਾਈਟ, ਕਈ ਕਲਰ ਪਏ ਆ।
ਹੂੰ ਮੇਰਾ ਸਾਈਜ਼ ਮਿਲ ਜਾਏਗਾ ਜੀ?
ਹਾਂਜੀ ਹਾਂਜੀ, ਸਾਈਜ਼ ਸਾਰੇ ਪਏ ਆ ਆਪਣੇ ਕੋਲ।
ਕੋਈ ਨਾ ਕੱਢ ਦੋ ਫਿਰ, ਮੇਰਾ ਸਾਈਜ਼ ਕੱਢ ਦੋ।
ਕੱਪੜੇ ਦੀ ਕੁਆਲਿਟੀ ਵੀ ਚੈੱਕ ਕਰ ਲਓ, ਕੱਪੜਾ ਵੀ ਵਧੀਆ।
ਹੂੰ ਕੁਆਲਿਟੀ ਅੱਛੀ ਹੈ, ਨੋ ਡਾਊਟ।
ਹਾਂਜੀ, ਬੱਚੇ ਦਾ ਕੁੜਤਾ ਪਜਾਮਾ ਮਿਲ ਜਾਏਗਾ ਸਾਢੇ ਤਿੰਨ ਸੌ ਰੁਪਏ ਦਾ।
ਮੇਰੇ ਸਾਈਜ਼ ਦਾ ਤੁਸੀਂ,
ਹਾਂਜੀ ਹਾਂਜੀ, ਬਹੁਤਾ ਫਰਕ ਨਹੀਂ,
ਅੱਛਾ ਇਹ ਪੰਜ ਸੌ ਦਾ, ਕੋਈ ਬਹੁਤਾ ਫਰਕ ਨਹੀਂ ਫਿਰ। ਤੇ ਮੇਰੇ ਸਾਈਜ਼ ਦੇ ਕੱਢ ਦੋ ਫਿਰ ਦੋ ਚਾਰ ਕੁੜਤੇ, ਆਪਾਂ ਵੀਡੀਓ ਤੋਂ ਬਾਅਦ ਦੇਖ ਲੈਂਦੇ ਹਾਂ।
ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ ਹਾਂਜੀ,
ਤਾਂ ਬਹੁਤ ਅੱਛਾ, ਪੰਜ ਸੌ ਸਿਰਫ।
ਆ ਲਓ, ਆ ਬੱਚੇ ਆ ਬੱਚੇ ਦੇ ਲਹਿੰਗੇ ਸੂਟ ਦੇਖੋ ਭਾਜੀ।
ਦਿਖਾਓ ਜੀ। ਹੂੰ
ਆ ਲਓ ਜੀ,
ਇਹ ਹਜ਼ਾਰ ਤੋਂ ਥੱਲੇ ਥੱਲੇ ਕਿ ਨਹੀਂ?
ਇਹ ਹਜ਼ਾਰ ਤੋਂ ਥੱਲੇ ਥੱਲੇ ਹੀ ਆ ਭਾਈ, ਟੈਨਸ਼ਨ ਨਾ ਲਓ।
ਹੂੰ ਉਹ ਯਾਰ ਅੱਛਾ, ਯਾ
ਆ ਲਓ, ਚੀਜ਼ ਸਾਰੀ ਬੈਸਟ ਕੁਆਲਿਟੀ ਦੇ ਵਿੱਚ ਆ ਭਾਜੀ। ਆ ਲਓ, ਵੈਲਵਟ ਦੇ ਵਿੱਚ ਨਾਲ ਟੀ-ਸ਼ਰਟ ਆ।
ਵੈਲਵਟ। ਹੂੰ
ਆ ਲਓ, ਚੈੱਕ ਕਰੋ ਭਾਜੀ, ਇਹਨਾਂ 'ਚ ਡਿਜ਼ਾਈਨ ਬਹੁਤ।
ਇਹ ਇਹਦਾ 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 ਕੀ ਪ੍ਰਾਈਸ ਹੈ?
ਪ੍ਰਾਈਸ ਸਿਰਫ ਹੈਗਾ ਭਾਜੀ ਸੱਤ ਸੌ ਰੁਪਏ।
ਸੱਤ ਸੌ ਰੁਪਏ ਆ ਲਹਿੰਗੇ ਦਾ, ਤੇ ਸਾਈਜ਼ ਅਵੇਲੇਬਲ ਨੇ?
ਹਾਂਜੀ ਹਾਂਜੀ ਹਾਂਜੀ, ਸੱਤ ਸੌ ਰੁਪਏ ਲਹਿੰਗਾ ਭਾਜੀ। ਸਾਈਜ਼ ਸਾਰੇ ਮਿਲ ਜਾਣੇ ਭਾਈ, ਵੀਹ ਨੰਬਰ ਤੋਂ ਲੈ ਕੇ ਅਠੱਤੀ ਨੰਬਰ ਤੱਕ ਭਾਜੀ।
ਕੀ ਬਾਤ, ਮਤਲਬ ਛੋਟੀਆਂ ਬੱਚੀਆਂ ਤੋਂ ਲੈ ਕੇ ਵੱਡੀਆਂ ਬੱਚੀਆਂ ਸਕੂਲ ਗੋਇੰਗ ਜਿਹੜੀਆਂ, ਉਹਨਾਂ ਨੂੰ ਤੁਸੀਂ ਖੁਸ਼ ਕਰ ਸਕਦੇ ਹੋ।
ਹਾਂਜੀ, ਹਾਂ ਡਿਜ਼ਾਈਨ। ਹਾਂਜੀ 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 ਹਾਂਜੀ। ਹਾਂ ਦੇਖੋ, ਡਿਜ਼ਾਈਨ ਬਹੁਤ ਇਹਨਾਂ 'ਚ, ਕਲਰ ਬਹੁਤ ਆ ਭਾਜੀ।
ਛੱਡੋ ਤੁਸੀਂ ਸੱਤ ਸੌ ਵੀ ਛੱਡੋ, ਚਾਰ ਸੌ ਦਾ ਦਵਾਂਗੇ ਜੀ, ਚਾਰ ਸੌ ਦਾ।
ਉਹ ਕਿਹੜਾ ਆ?
ਇਹੀ ਚਾਰ ਸੌ ਦਾ ਦਵਾਂਗੇ ਭਾਜੀ,
ਆਹੀ ਵਾਲੇ ਚਾਰ ਸੌ ਦਾ ਦਵਾਂਗੇ ਜੀ।
ਆਹੀ ਚਾਰ ਸੌ ਦਾ ਲਹਿੰਗਾ।
ਇਹੀ ਚਾਰ ਸੌ ਦੇ ਦਾਂਗੇ ਭਾਜੀ।
ਹਾਂਜੀ ਹਾਂਜੀ
ਹੋਰ ਦੱਸੋ, ਤੁਹਾਡੀ
ਇੰਨਾ
ਹਾਂਜੀ ਹਾਂਜੀ,
ਵੀਡੀਓ ਦੇਖ ਕੇ ਆਗੇ ਚਾਰ ਸੌ ਦੇ ਦਾਂਗੇ ਭਾਜੀ।
ਕੀ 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 ਗੱਲ, ਆਸਟ੍ਰੇਲੀਆ ਜਾਣ ਨੂੰ ਟਿਕਟ ਦੇ ਪੈਸੇ ਥੋੜਦੇ ਪਏ ਆ।
ਟਿਕਟ ਦੇ ਪੈਸੇ ਤੁਹਾਡੇ ਪਏ ਆ, ਉਹੀ ਪੂਰੇ ਕਰਨੇ ਆ। ਆ ਲੇਡੀਜ਼ ਕੁੜਤਾ ਦੇਖੋ ਜੀ,
ਹੂੰ ਹੂੰ
ਜਿਹੜਾ ਮਰਜ਼ੀ ਦੇ ਲਓ, ਤਿੰਨ ਸੌ ਰੁਪਏ।
ਯਾਰ, ਪਰ ਆਹ ਤਾਂ ਤਬਾਹੀ ਆ, ਦੱਸ ਆਹ ਕਹਿੰਦੇ ਚਾਰ ਸੌ ਦਾ ਲਹਿੰਗਾ।
ਸਿਰਫ ਚਾਰ ਸੌ ਰੁਪਏ ਭਾਈ,
ਹਾਂਜੀ ਹਾਂਜੀ,
ਇਹ ਤਾਂ ਤੁਹਾਨੂੰ ਲੁਧਿਆਣੇ ਦੇ ਮੈਨੂਫੈਕਚਰ ਯੂਨਿਟ ਵਾਲੇ ਤੇ ਨਹੀਂ ਦੇਣਾ,
ਚਾਰ ਸੌ।
ਕਿਤੇ ਉਹ ਵੀ ਨਹੀਂ ਮਿਲਣਾ ਜੀ,
ਕਿਤੋਂ ਵੀ ਨਹੀਂ ਮਿਲਣਾ ਭਾਈ ਤੁਹਾਨੂੰ,
ਇਹ ਤਾਂ ਫੈਕਟਰੀ ਵਾਲੇ ਦੇ ਰੇਟ, ਫੈਕਟਰੀ ਵਾਲੇ ਨੇ ਰੇਟ ਵੀ ਨਹੀਂ ਦੇਣਾ।
ਕੱਪੜਾ ਵੀ ਨਹੀਂ ਆਣਾ ਇੰਨੇ ਦਾ, ਕੱਪੜਾ ਵੀ ਨਹੀਂ ਆਣਾ, ਇਹ ਤੇ ਤਾਂ ਕਢਾਈ
ਕੱਪੜਾ ਵੀ ਨਹੀਂ ਮਿਲਣਾ ਭਾਜੀ।
ਹੂੰ ਓਹੋ, ਧੀਆਂ ਦਾ ਲਹਿੰਗਾ ਸਿਰਫ ਚਾਰ ਸੌ ਰੁਪਏ ਵਿੱਚ, ਸਾਈਜ਼ ਵੀਹ ਤੋਂ ਲੈ ਕੇ ਅਠੱਤੀ,
ਵੀ ਹੋਈ ਆ। ਹਾਂਜੀ,
ਹਾਂਜੀ ਹਾਂਜੀ, ਅਠੱਤੀ ਤੱਕ।
ਕਮਾਲ ਹੈ।
ਆ ਕੁੜਤੇ ਚੈੱਕ ਕਰ ਲਓ, ਫਰੋਕ ਚੈੱਕ ਕਰ ਲਓ ਲੇਡੀਜ਼,
ਆ ਲੇਡੀਜ਼ ਕੁੜਤਾ ਚੈੱਕ ਕਰੋ ਭਾਜੀ, ਫਰੋਕ ਵਿੱਚ ਆ ਜਾਣਾ
ਇਹ ਪ੍ਰਾਈਸ ਉਹ
ਤਿੰਨ ਸੌ ਰੁਪਏ ਦੀ ਜਿਹੜੀ ਮਰਜ਼ੀ ਦੇ ਲਓ।
ਤਿੰਨ ਸੌ ਰੁਪਏ, ਸਿਰਫ ਤਿੰਨ ਸੌ ਭਾਜੀ।
ਤੇਰੀ ਸਿਰਫ ਤਿੰਨ ਸੌ।
ਹਾਂਜੀ, ਤਿੰਨ ਸੌ ਤਿੰਨ ਸੌ।
ਹਾਂਜੀ ਹਾਂਜੀ, ਸਿਰਫ ਤਿੰਨ ਸੌ ਭਾਜੀ,
ਮਾਮੇ ਦੁਕਾਨ ਤੇਰੀ ਕੱਲ ਨੂੰ ਹੀ ਖਾਲੀ ਆ, ਤੂੰ ਤੀਹ ਨੂੰ ਕੱਲੇ ਜਾਣਾ, ਤੂੰ ਕੱਲੇ ਜਾ।
ਕੋਈ ਲੈਗੀ ਨਾਲ ਮੈਚ ਕਰਨੀ ਆ, ਸੌ ਰੁਪਏ ਦੀ ਲੈਗੀ ਜੀ।
ਅੱਛਾ,
ਹਾਂਜੀ, ਵਧੀਆ ਲੈਗੀ ਸੌ ਰੁਪਏ ਦੀ।
ਸਿਰਫ ਸੌ ਰੁਪਏ ਦੀ ਭਾਜੀ।
ਤਾਂ ਆਹ ਦੇਖੋ ਜੀ, ਮੈਂ ਸੱਚੀ ਬਹੁਤ ਇੰਪ੍ਰੈਸ ਹੋਇਆ ਇੱਥੇ ਆ ਕੇ। ਤਾਂ ਜਿਹੜੇ ਭੈਣ ਭਰਾ ਬੱਚੇ ਸ਼ਾਪਿੰਗ ਕਰਨਾ ਚਾਹੁੰਦੇ ਆ, ਜਿਹਨਾਂ ਦੀ ਤਮੰਨਾ ਹੈ ਕਿ ਖੂਬ ਸਾਰੀ ਸ਼ਾਪਿੰਗ ਕਰਨੀ ਆ, ਤਾਂ ਮੈਂ ਕਹਿੰਦਾ ਪੰਜ ਹਜ਼ਾਰ ਚ ਪੂਰੇ ਪਰਿਵਾਰ ਨੇ ਰੱਜ ਜਾਣਾ, ਸਾਰੇ ਖੁਸ਼ ਹੋ ਕੇ ਚੱਲ ਜੂਗੇ ਨਾ।
ਹਾਂਜੀ ਹਾਂਜੀ ਭਾਜੀ।
ਜੈਂਟਸ ਪਜਾਮਾ ਲਓ ਸਾਡੇ ਕੋਲ ਕੋਈ ਵੀ, ਪੰਜ ਸੌ ਦੇ ਦੋ।
ਹੂੰ ਹੂੰ ਹੂੰ
ਠੀਕ ਹੈ ਜੀ, ਗਰਮੀਆਂ ਵਾਲੇ ਵੈਰਾਈਟੀ ਸਾਰੀ ਹੈਗੀ ਆ।
ਹੂੰ ਮਤਲਬ ਜਿੰਨੇ ਕੁ ਦਾ ਅਸੀਂ ਮੰਨ ਲਓ ਇੱਕ ਪਰਿਵਾਰ ਪੀਜ਼ਾ, ਸੈਂਡਵਿਚ, ਸ਼ੇਕ ਸ਼ੂਕ ਪੀਂਦੇ, ਉਨੇ ਸਾਰਿਆਂ ਦੇ ਕੱਪੜੇ ਆ ਜਾਣੇ, ਖੁਸ਼ ਹੋ ਜਾਣਾ ਤੁਸੀਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਹੂੰ ਹੋਰ ਕੀ ਰਹਿ ਗਿਆ ਜੀ, ਦਿਖਾ ਦਿਓ। ਆਹ ਬਹੁਤ ਸੋਹਣਾ ਮੈਨੂੰ ਪੀਸ ਲੱਗ ਰਿਹਾ, ਕੀ ਆ? ਆਹ ਐਡੀਡਾਸ ਦੀ, ਇਹ ਲੇਡੀਜ਼ ਦੀ ਆ।
ਇਹ ਹੁੱਡੀ ਆ ਜਾਣੀ ਭਾਜੀ। ਹਾਂਜੀ, ਸਵੈਟ ਸ਼ਰਟ ਲੇਡੀਜ਼ ਲੇਡੀਜ਼ ਭਾਜੀ,
ਕਿਆ ਬਾਤ, ਦੇਖਿਆ ਵਧੀਆ ਪੀਸ ਆਪਾਂ ਲੱਭਿਆ, ਯੂਨੀਕ ਪੀਸ ਹੈ। ਇਹ ਵੀ ਚਾਰ ਸੌ
ਚਾਰ ਸੌ
ਚਾਰ ਸੌ ਚਾਰ।
ਲੈ, ਚਾਰ ਸੌ ਤੇ ਹੀ ਘੁੰਡੀ ਅੜ ਗਈ ਇਹਨਾਂ ਦੀ।
ਚਾਰ ਸੌ ਚਾਰ ਸੌ ਭਾਜੀ।
ਜਿੱਦਾਂ ਬਾਹਰ ਲਿਖਿਆ ਹੁੰਦਾ ਵੀਹ ਦਰਾਮ ਦੁਕਾਨ, ਦੁਬਈ ਚ ਹੁੰਦਾ ਨਾ ਵੀਹ ਦਰਾਮ ਦਾ ਸਾਰਾ ਸਮਾਨ, ਇਹ ਵੀ ਚਾਰ ਸੌ ਚ ਸਾਰਾ ਹੀ ਕੁਛ, ਜੋ ਮਰਜ਼ੀ ਲੈ ਜਾਓ।
ਹਾਂਜੀ
ਪੰਜ ਸੌ ਦੇ ਦੋ ਦੋ, ਢਾਈ ਸੌ ਦੀਆਂ ਦੋ ਦੋ ਟੀ-ਸ਼ਰਟਾਂ ਲੈ, ਆਹ ਜੈਕਟ ਵੀ ਚਾਰ ਸੌ ਦੀ
ਆਹ ਲੇਡੀਜ਼ ਟੌਪ ਵਗੈਰਾ ਦੇਖੋ ਭਾਜੀ, ਟੌਪ ਦਿਖਾਣੇ ਤੁਹਾਨੂੰ ਹੁਣ। ਆਹ ਲੇਡੀਜ਼ ਟੌਪ ਚੈੱਕ ਕਰਾਣੇ ਤੁਹਾਨੂੰ, ਆਹ ਦੇਖੋ ਲੇਡੀਜ਼ ਟੌਪ ਬੋਲਣ ਦੇ ਵਿੱਚ ਆ ਭਾਜੀ।
ਵੁਲਨ ਚ।
ਹਾਂਜੀ, ਜਿਹੜਾ ਅੱਠ ਨੌ ਸੌ ਰੁਪਏ ਦਾ ਮਿਲਦਾ, ਸਾਨੂੰ ਸਿਰਫ ਮਿਲੇਗਾ ਚਾਰ ਸੌ ਭਾਜੀ।
ਨਹੀਂ ਯਾਰ, ਦੇਖ ਕੁਆਲਿਟੀ ਤਾਂ ਹੈ, ਦੇਖ ਝੂਠ ਨਹੀਂ ਬੋਲ ਸਕਦੇ।
ਕੁਆਲਿਟੀ ਸਾਰੀ ਬੈਸਟ ਆ ਭਾਜੀ,
ਹਾਂਜੀ ਹਾਂਜੀ,
ਜੋ ਇੱਥੇ ਤੁਸੀਂ ਆਓ ਤੁਹਾਨੂੰ ਇਹ ਇਹ ਨਾ ਦਿਖਾਣ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਪਰ ਜਿਹੜੀ ਆਹ ਆ ਇਹ ਤਾਂ ਟੌਪ ਹੈ,
ਕੁਆਲਿਟੀ ਸਾਰੀ ਬੈਸਟ ਆ ਭਾਜੀ।
ਜੋ
ਟੌਪ ਹੈ,
ਹੂੰ
ਹੈਗਾ ਇਹੀ ਦਿਖਾ ਲਾਂਗੇ।
ਟੌਪ ਹੈ।
ਜੋ ਹੈਗਾ ਤੁਹਾਨੂੰ ਉਹੀ ਦਿਖਾ ਲਾਂਗੇ ਭਾਈ, ਇਦਾਂ ਨਹੀਂ ਕਿ ਵੀਡੀਓ 'ਚ ਹੋਰ ਦਿਖਾਣੇ ਤੇ ਉਦਾਂ ਕੁਛ ਹੋਰ ਦਿਖਾਣੇ।
ਤੇ ਇਹ ਵੁਲਨ ਕੋਟੀ ਕਿੰਨੇ ਦੀ ਹੈ ਜੀ?
ਚਾਰ ਸੌ ਭਾਈ, ਚਾਰ ਸੌ,
ਇਹ ਦੇਖੋ, ਮੈਂ ਬਈ ਸੱਚੀ ਗੱਲ ਕਰਨੀ ਹੈ, ਬਾਹਰੋਂ ਤੁਹਾਨੂੰ ਕਿਤੋਂ ਵੀ ਕਿਸੇ ਵੀ ਵੱਡੀ ਦੁਕਾਨ ਤੋਂ, ਸ਼ੋਰੂਮ 'ਚ ਤੁਹਾਨੂੰ ਹਜ਼ਾਰ ਤੋਂ ਥੱਲੇ ਨਹੀਂ ਮਿਲਣੀ। ਜਦੋਂ ਇਹਦਾ ਪੀਕ ਸੀਜ਼ਨ ਹੋਣਾ ਫਿਰ ਬਾਰਾਂ ਤੇਰਾਂ ਸੌ ਤੋਂ ਗੱਲ ਸ਼ੁਰੂ ਹੋਣੀ ਹੈ। ਇਹ ਹੁਣ ਕਿੰਨੇ 'ਚ ਦੇ ਰਿਹਾ? ਚਾਰ ਸੌ 'ਚ।
ਚਾਰ ਸੌ।
ਤਾਂ ਕਮਾਲਾਂ ਕੀਤੀਆਂ ਪਈਆਂ ਮਾਮੇ ਨੇ, ਧਮਾਲਾਂ ਕੀਤੀਆਂ, ਬੇਮਿਸਾਲਾਂ ਕੀਤੀਆਂ ਪਈਆਂ ਮਾਮੇ ਨੇ।
ਤੇ ਹੁਣ ਨੂੰ ਹੁਣ ਦਿਖਾਉਣਾ
ਬਈ ਮਾਲ ਤਾਂ ਏਦਾਂ ਮੁੱਕਣਾ ਨਹੀਂ। ਮੈਂ ਕਹਿੰਦਾ ਪਰਿਵਾਰਕ ਪਰਿਵਾਰਕ ਮੈਂਬਰਾਂ ਨੂੰ ਕਹਿੰਦੇ ਇੱਥੇ ਆ ਕੇ ਦੇਖ ਲੈਣਗੇ, ਏਦਾਂ ਤਾਂ ਮਾਲ ਮੁੱਕਣਾ ਹੀ ਨਹੀਂ, ਮਾਲ ਤਾਂ ਬਹੁਤ ਜ਼ਿਆਦਾ।
ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਹਾਂਜੀ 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 ਹਾਂਜੀ, ਬਹੁਤ ਮਾਲ ਪਿਆ।
ਆ ਨਾਈਟ ਸੂਟ ਦੇਖ ਲਓ ਭਾਈ, ਲੇਡੀਜ਼ ਨਾਈਟ ਸੂਟ ਦਿਖਾਣੇ ਤੁਹਾਨੂੰ, ਆਹ ਚੈੱਕ ਕਰੋ।
ਤੇ ਇੱਕ ਮੇਰੀ ਬੇਨਤੀ ਮੈਂ ਇਹਨਾਂ ਨੂੰ ਵੀ ਕਰਦਾ, ਪਰਿਵਾਰ ਮੈਂਬਰ ਪਰਿਵਾਰਕ ਮੈਂਬਰਾਂ ਨੂੰ, ਹੁਣ ਆ ਕੇ ਹੋਰ Discount ਨਾ ਮੰਗੀਓ।
ਹਾਂਜੀ ਹਾਂਜੀ, ਆਹ ਚੈੱਕ ਕਰੋ ਨਾਈਟ ਸੂਟ ਲੇਡੀਜ਼ ਭਾਜੀ।
ਅੱਜ ਫੜ ਲਓ ਛੇ ਨੰਬਰ, ਛੇ ਨੰਬਰ।
ਓਏ ਹੋਏ ਹੋਏ,
ਆਹ ਲਓ, ਫੁੱਲ ਸਲੀਵ ਦੇ ਵਿੱਚ ਪਿਓਰ ਕਾਟਨ ਭਾਜੀ, ਕੱਪੜਾ ਐਂਡ ਬੈਸਟ ਕੁਆਲਿਟੀ ਦਾ ਆ।
ਹੂੰ ਏਦਾਂ ਤਾਂ ਭੈਣਾਂ ਨੂੰ ਪਸੰਦ ਵੀ ਬਹੁਤ ਹੁੰਦਾ।
ਹੂੰ ਇਹ 'ਚ ਤੁਹਾਨੂੰ ਤਿੰਨ ਸੌ ਭਾਜੀ,
ਪ੍ਰਾਈਸ ਢਾਈ ਸੌ ਕਰ ਲਿਓ।
ਤਿੰਨ ਸੌ ਰੁਪਏ ਲੈਸ ਕਰਕੇ ਭਾਜੀ।
ਅੱਛਾ, ਉਹ ਉਹ ਸੱਤ ਸੌ ਨੂੰ ਮੈਂ ਚਾਰ ਸੌ ਕਰ ਦੂੰਗਾ, ਇਹਨੂੰ ਤਿੰਨ ਸੌ ਢਾਈ ਸੌ ਵੀ ਨਹੀਂ ਕਰਨਾ।
ਇਹ ਤਿੰਨ ਸੌ ਹੀ ਰਹਿਣਾ, ਕਿਤੇ ਕਿਤੇ ਉਹ ਵੀ ਨਹੀਂ ਮਿਲਣਾ ਕਿਤੇ।
ਲੈ ਮਤਲਬ ਮੇਰਾ ਜੋ ਮਨ ਕਰੇ ਏਦਾਂ ਥੋੜੇ, ਮੇਰਾ ਜੋ ਮਨ ਕਰੇ ਮੈਂ ਘਟਾ ਦੇਣਾ, ਤੇਰਾ ਜੋ ਮਨ ਕਰੇ ਲੈ
ਜਿਹੜਾ ਜਿਹੜਾ ਦੋ ਪੀਸ ਲਊਂਗਾ ਉਹਨੂੰ ਲੱਗ ਜਾਊਗਾ
ਲੈ ਚਲੋ
ਜਿਹੜੇ
ਪੰਜ ਸੌ ਦੇ ਦੋ।
ਚਲੋ
ਦੋ ਪੀਸ ਲਓਗੇ ਪੰਜ
ਠੀਕ ਹੈ ਜੀ।
ਫੇਰ ਏਦਾਂ ਗੱਲ ਕਰੋ ਨਾ।
ਸੌ ਭਾਜੀ, ਟੂ
ਹਾਂਜੀ ਹਾਂਜੀ,
ਉਹ ਸੱਤ ਸੌ ਵਾਲਾ
ਪੀਸ ਪੰਜ ਸੌ।
ਉਹ ਵੀ ਤੁਹਾਡੇ ਕਰਕੇ।
ਕਹਿੰਦਾ ਨਹੀਂ ਚਾਰ ਸੌ ਦਾ,
ਉਹ ਤੁਹਾਡੇ ਕਰਕੇ ਪੰਜ ਸੌ ਦੇ ਦੋ ਲੱਗ ਜੂਗੇ।
ਤੁਹਾਡੇ ਕਰਕੇ ਭਾਈ ਪੰਜ ਸੌ ਦਾ ਕਰ ਦਾਂਗੇ, ਦੋ ਹੋਰ ਦੱਸੋ।
ਚਲੋ ਠੀਕ ਹੈ, ਇੰਨਾ ਕੁ ਤਾਂ ਲੜਨਾ ਹੀ ਪੈਂਦਾ ਗਾਹਕ ਨੇ, ਇੰਨਾ ਤਾਂ ਗਾਹਕ ਦਾ ਹੱਕ ਆ।
ਹਾਂਜੀ।
ਹਾਂਜੀ ਹਾਂਜੀ।
ਚਲੋ ਵੀ ਬਹੁਤ ਸਾਰਾ ਸਟਾਕ ਤੁਹਾਨੂੰ ਦਿਖਾਤਾ, ਹੁਣ ਇਹਨਾਂ ਨੂੰ ਵੀ ਨਹੀਂ ਸਮਝ ਲੱਗਦੀ ਕੀ ਦਿਖਾਈਏ ਕੀ ਨਾ ਦਿਖਾਈਏ। ਆ ਆ ਬੱਚੇ ਦੀ ਜੈਕਟ ਦਿਖਾ ਦਿਓ।
ਆ ਬੱਚੇ ਦੀ ਜੈਕਟ ਦਿਖਾਓ ਭਾਈ, ਆ ਲਓ।
ਬੱਚੇ ਦੀਆਂ ਜੈਕਟਾਂ ਪਈਆਂ, ਸਾਈਜ਼ ਛੋਟੇ ਲੈ ਲਓ, ਵੱਡੇ ਲੈ ਲਓ, ਸਾਢੇ ਤਿੰਨ ਸੌ ਰੁਪਏ ਦੀ।
ਹੂੰ ਅੱਲਾ, ਕੀ ਬਾਤ ਹੈ।
ਹਾਂਜੀ,
ਔਰ ਇਹ ਤੁਸੀਂ ਆਮ ਦੁਕਾਨ ਤੋਂ ਲਓਗੇ ਨੌ ਸੌ, ਕਿਸੇ ਵੱਡੇ ਸ਼ੋਰੂਮ 'ਚ ਲਓਗੇ ਉੱਨੀ ਸੌ ਨੜਿਨਵੇਂ ਰੁਪਏ 'ਚ ਸਰਦੀਆਂ 'ਚ ਮਿਲਣਾ।
ਸਾਈਜ਼ ਵੱਡੇ ਛੋਟੇ ਸਾਰੇ ਮਿਲਣਗੇ। ਠੀਕ ਹੈ ਜੀ।
ਤਾਂ ਇਹ ਤੁਹਾਡਾ ਹੀ ਮੁਨਾਫਾ ਆ। ਮਾਮਾ ਜੀ ਛੱਡ ਕੇ ਚੱਲੇ ਆ ਪੰਜਾਬ ਨੂੰ ਬਾਹਰ, ਤਾਂ ਮਾਮਾ ਜੀ ਕਹਿੰਦੇ ਤੁਸੀਂ ਸਮਾਨ ਖਰੀਦਣ ਲਈ ਹੋ ਜਾਓ ਤਿਆਰ, ਬਸ ਮੈਂ ਟਿਕਟ ਜੋਗੇ ਪੈਸੇ ਕਰਨੇ ਆ ਇਕੱਠੇ। ਮਾਮਾ ਜੀ ਇਕੱਲੇ ਜਾਓਗੇ?
ਇਕੱਲੇ ਜਾਵਾਂਗੇ ਜੀ, ਇਕੱਲੇ ਹੀ।
ਇਹਨੂੰ ਛੋਟੂ ਨੂੰ ਵੀ ਲੈ ਜਾਓਗੇ?
ਇਹਨਾਂ ਨੂੰ ਛੋਟੂ ਹੁਣਾਂ ਨੂੰ ਦੁਕਾਨ ਪਾ ਕੇ ਦਵਾਂਗੇ ਛੋਟੀ ਮੋਟੀ ਕੋਈ।
ਅੱਛਾ ਚਲੋ ਚਲੋ।
ਹਾਂਜੀ।
ਆ ਚੈੱਕ ਕਰੋ ਲਹਿੰਗਾ ਭਾਜੀ ਬੱਚੇ ਦਾ, ਆ ਪੀਸ ਚੈੱਕ ਕਰੋ ਮਾੜਾ ਜਿਹਾ, ਡਿਜ਼ਾਈਨ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ ਨਾਲੇ।
ਹੂੰ ਓਏ ਹੋਏ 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 ਹੋਏ, ਕਿਆ ਬਾਤ ਆ ਬਈ, ਕਿਆ ਬਾਤ ਆ।
ਆ ਲਓ, ਹੈਵੀ ਕੁਆਲਿਟੀ ਦੇ ਵਿੱਚ ਆ, ਫਲਫੀ ਫੁੱਲ ਆ ਭਾਜੀ।
ਇਹ ਐਦਾਂ ਦਾ ਪੀਸ ਹੈ ਕਿ ਬੱਚੇ ਦੇਖ ਕੇ ਅੜ ਜਾਣ, ਜਿੱਦ ਕਰਨਗੇ ਇਹੀ ਲੈਣਾ।
ਹਾਂਜੀ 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 ਭਾਜੀ, ਇਹ ਚ ਡਿਜ਼ਾਈਨ ਕਲਰ ਮਿਲ ਜਾਣੇ ਤੁਹਾਨੂੰ ਭਾਈ ਤਿੰਨ ਚਾਰ,
ਪੀਸ ਪਏ ਆ ਥੋੜੇ ਹੀ ਇਹਦੇ ਨਾਲ ਦੇ,
ਹੂੰ ਇਹ ਪ੍ਰਾਈਸ
ਥੋੜੇ ਪੀਸ ਪਏ ਆ।
ਪੰਜ ਸੌ ਰੁਪਏ ਦਾ।
ਯਾਰ ਮਾਮਾ ਇੰਨਾ ਤਾਂ ਨਾ ਆਪਣੇ ਆਪ ਨਾਲ ਧੋਖਾ ਕਰ ਯਾਰ।
ਹਾਂਜੀ
ਸਿਰਫ ਪੰਜ ਸੌ ਭਾਈ, ਸਿਰਫ ਪੰਜ ਸੌ।
ਯਾਰ ਆਹ ਤਾਂ ਪੀਸ ਸੱਚੀ ਇੰਨਾ ਵਧੀਆ ਆ ਜਿਹਦੇ ਲਈ ਬੱਚੇ ਲੜ ਪੈਣ।
ਇਹ ਦੋ ਹਜ਼ਾਰ ਪੱਚੀ ਸੌ ਵਾਲਾ ਸਿਰਫ ਪੰਜ ਸੌ ਰੁਪਏ ਦਾ
ਹਾਂਜੀ।
ਹੂੰ ਕਮਾਲ ਹੈ ਯਾਰ, ਆਹ ਤਾਂ ਆਹ ਤਾਂ ਸੱਚੀ ਮਾਮਾ ਦਿਲ ਲੁੱਟਣ ਵਾਲੀ ਗੱਲ ਹੈ।
ਮਿਲੇਗਾ ਭਾਈ ਤੁਹਾਨੂੰ, ਪੰਜ ਸੌ ਰੁਪਏ ਦਾ। ਹਾਂਜੀ।
ਹੁਣ ਤਾਂ ਐਂ ਲੱਗਦਾ ਕਿ ਤੂੰ ਚੱਲਾ ਕਰ ਲਿਆ, ਤੂੰ ਇੱਥੇ ਹੀ ਰਹਿ। ਆਹ ਬਾਡੀ ਵਾਰਮਰ, ਬਾਡੀ ਵਾਰਮਰ ਕਿੰਨੇ ਦੇ ਆ?
ਪੰਜ ਸੌ ਪੰਜ ਸੌ ਰੁਪਏ ਦਾ ਸੈੱਟ, ਪੰਜ ਸੌ ਰੁਪਏ ਦਾ ਸੈੱਟ।
ਪੰਜ ਸੌ ਰੁਪਏ ਦਾ ਸੈੱਟ, ਮਤਲਬ ਹਸਬੈਂਡ ਵਾਈਫ ਦਾ ਕਿ ਟੀ-ਸ਼ਰਟ ਐਂਡ ਲੋਅਰ the?
ਹਾਂਜੀ। T shirt ਪਜਾਮੀ।
ਟੀ-ਸ਼ਰਟ ਐਂਡ ਪਜਾਮੀ ਦਾ ਪੰਜ ਸੌ ਦਾ ਸੈੱਟ।
ਹਾਂਜੀ ਹਾਂਜੀ। ਲੇਡੀਜ਼ ਲੈ ਲਓ, ਜੈਂਟਸ ਲੈ ਲਓ, ਪੰਜ ਸੌ ਰੁਪਏ ਦਾ ਸੈੱਟ ਆ।
ਉਹਦਾ ਕਿੰਨੇ ਦਾ ਹੁੰਦਾ?
ਡਾਲਰ ਕੰਪਨੀ ਦਾ ਹੈ, ਚੈੱਕ ਕਰ ਲਓ।
ਉਹਦਾ ਨਾਰਮਲ ਕਿੰਨੇ ਦਾ ਹੁੰਦਾ?
ਹਜ਼ਾਰ ਰੁਪਏ ਤੋਂ ਘੱਟ ਕਿਤੇ ਮਿਲਦਾ ਨਹੀਂ।
ਤੁਸੀਂ ਕਿੰਨੇ ਦੇ ਰਹੇ? ਪੰਜ ਸੌ ਦਾ, ਸਿੱਧਾ ਪੰਜ ਸੌ ਦਾ Discount.
ਪੰਜ ਸੌ ਰੁਪਏ ਦਾ। ਹਾਂਜੀ,
ਆ ਡਾਲਰ ਕੰਪਨੀ ਆ, ਦੱਸ ਦਿਓ, ਡਾਲਰ ਕੰਪਨੀ ਆ, ਮੰਨੀ ਪਰਮੰਨੀ ਕੰਪਨੀ ਆ, ਔਰ ਉਹਦਾ ਸੈੱਟ ਤੁਹਾਨੂੰ ਸਿਰਫ ਦੇ ਰਹੇ ਆ ਪੰਜ ਸੌ ਰੁਪਏ 'ਚ।
ਚੈੱਕ ਕਰੋ। ਹਾਂਜੀ, ਪੰਜ ਸੌ ਰੁਪਏ ਦਾ ਜੀ।
ਤੇ ਸਟਾਕ ਇਹਨਾਂ ਕੋਲ ਬਹੁਤ ਸਾਰੇ ਹੈਗਾ, ਸਾਈਜ਼ ਸਾਰੇ ਅਵੇਲੇਬਲ ਹੈਗੇ। ਅੰਡਰ ਅੰਡਰਵੀਅਰ ਤੁਹਾਨੂੰ ਜੋ ਅੰਡਰ ਗਾਰਮੈਂਟਸ ਹੈ ਉਹ ਵੀ ਇੱਥੋਂ ਮਿਲ ਜਾਣਗੇ।
ਹੋਰ ਵੀ ਪਿਆ ਸਟਾਕ ਤਾਂ ਉੱਪਰ ਹੋਰ ਪਿਆ। ਹਾਂਜੀ ਹਾਂਜੀ।
ਤਾਂ ਮੇਰੇ ਖਿਆਲ ਮਾਮਾ ਜੀ ਆਪਾਂ ਸਾਰਾ ਕੁਝ ਹੀ ਦਿਖਾਤਾ, ਹੋਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆਉਂਗੇ, ਡਿਮਾਂਡ ਕਰੋਗੇ, ਤੁਹਾਨੂੰ ਦਿਖਾ ਦੇਣਗੇ। ਪਰ ਇਹ ਸਟਾਕ ਕਲੀਅਰ ਕਰਨ ਲੱਗੇ, ਲੇਕਿਨ ਸਾਡੇ ਕੋਲ ਮੌਕਾ ਹੈਗਾ ਕਿ ਆਪਾਂ ਥੋੜ੍ਹੇ ਜਿਹੇ ਪੈਸੇ ਖਰਚ ਕੇ ਆਪਣੇ ਅਲਮਾਰੀ ਨੂੰ ਭਰ ਲਈਏ, ਆਪਣੇ ਟਰੰਕਾਂ ਨੂੰ ਭਰ ਲਈਏ, ਜਿਹੜੇ ਸਾਡੇ ਸਰਦੀਆਂ 'ਚ ਵੀ ਕੰਮ ਆਉਣਗੇ, ਹੁਣ ਵੀ ਕੰਮ ਆਉਣਗੇ। ਤੁਸੀਂ ਕਰਨਾ ਕੀ ਹੈ, Nawanshahr ਕੋਠੀ ਰੋਡ ਤੇ ਜੇ ਤੁਸੀਂ ਜਦੋਂ ਤੁਸੀਂ ਚੰਡੀਗੜ੍ਹ ਚੌਂਕ ਤੋਂ ਭਾਈਆ ਜਲੇਬੀਆਂ ਵਾਲੇ ਵੱਲ ਜਾਂਦੇ ਆ ਤਾਂ ਰਸਤੇ 'ਚ ਮਾਮੇ ਦੀ ਦੁਕਾਨ ਆਉਂਦੀ ਹੈ। ਤੁਹਾਨੂੰ ਇਹਨਾਂ ਨੇ ਆਵਾਜ਼ ਨਹੀਂ ਮਾਰਨੀ, ਤੁਹਾਨੂੰ ਆਪ ਆਉਣਾ ਪੈਣਾ। ਹੋਰ ਬਾਕੀ ਥਾਂ ਤੋਂ ਉਹ ਬਾਜਾਂ ਪੈਣੀਆਂ, ਲੇਕਿਨ ਉੱਥੇ ਨਾ ਜਾਈਏ, ਕਿਉਂਕਿ ਜਿਹੜੀ ਇੱਥੇ ਜੀ ਢਾਈ ਸੌ ਦੀ ਮਿਲਦੀ ਆ, ਉੱਥੇ ਹੋ ਸਕਦਾ ਸਾਢੇ ਸੱਤ ਸੌ ਚ ਮਿਲੇ। ਤਾਂ ਤੁਸੀਂ ਕਿੱਥੇ ਜਾਣਾ ਹੈ, ਆਉਣਾ ਕਿੱਥੇ ਆ?
mame di hatti ਤੇ, mame di hatti ਤੇ।
ਮਾਮੇ ਨੇ ਕਿੱਥੇ ਜਾਣਾ?
ਮਾਮੇ ਨੇ ਜਾਣਾ ਆਸਟ੍ਰੇਲੀਆ।
ਚਲੋ ਮੈਂ ਸਟਾਕ ਇਹਨਾਂ ਨੇ ਕਲੀਅਰ ਕਰ ਕਰਨਾ, ਕਹਿੰਦੇ ਤੀਹ ਤਰੀਕ ਤੱਕ ਇਹ ਸਟਾਕ ਅਸੀਂ ਇੱਥੇ ਰੱਖਣਾ, ਤੋਂ ਬਾਅਦ ਚੱਲ ਜਾਣਾ। ਤਾਂ ਤੁਸੀਂ ਇੱਥੋਂ ਆ ਕੇ ਸਮਾਨ ਖਰੀਦ ਸਕਦੇ ਹੋ। ਚੰਗਾ ਲੱਗਿਆ ਲੈ ਲਿਓ, ਨਹੀਂ ਚੰਗਾ ਲੱਗਿਆ ਮਾਮੇ ਨੇ ਦੁਆ ਦੇ ਦਿਓ ਕਿ ਆਸਟ੍ਰੇਲੀਆ ਜਾ ਕੇ ਐਨ ਧੂੜਾ ਪੱਟ ਦੇਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਬਣੇ ਰਹਿਣਾ ਵੀ Nawanshahr ਆਪਣੀ ਛੋਟੀ dinesh suri ਕੈਮਰਾ ਪਰਸਨ ਨੂੰ ਤੋਂ ਬਹੁਤ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ। ਹੁਣ ਮੈਨੂੰ ਵੀ ਕੱਪੜੇ ਦਿਖਾ ਦਿਓ, ਇੰਨਾ ਸਸਤਾ ਸਮਾਨ ਮਿਲਣ ਲੱਗਾ, ਵਧੀਆ ਕੁਆਲਿਟੀ ਵਾਲਾ, ਆਪਾਂ ਵੀ ਲੈ ਜਾਈਏ ਕੁਝ ਘਰ ਨੂੰ।
ਦੱਸੋ ਕਿਆ ਦੇਖਣਾ ਤੁਸੀਂ?
ਬਸ ਦਿਖਾ ਦਿਓ।